ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਬਜੀਤ ਵੀਰ ਹੋਣਾਂ ਦੇ ਕੋਲ ਆਏ ਆ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਵੀ ਪੰਜ ਚਾਰ ਵੀਡੀਓ ਪਾਈਆਂ ਨੇ। ਅੱਜ ਵੈਸੇ ਨਗ ਜਿਹੜੇ ਟੋਟਲ ਪੰਜ ਵਹਿੜਾਂ ਵੀਰ ਸੇਲ ਕਰਦਾ ਪਿਆ। ਵੈਸੇ ਸੇਲ ਪਰਚੇਜ ਦਾ ਕੰਮ ਆ, ਪਸ਼ੂ ਅੱਗੋਂ ਲਿਆ ਕੇ ਵੀ ਸੇਲ ਵੀਰ ਕਰਦਾ। ਤੇ ਫਿਲਹਾਲ ਜਿਹੜੀਆਂ ਅੱਜ ਵਹਿੜਾਂ ਤੁਹਾਨੂੰ ਦਿਖਾਉਣੀਆਂ ਦੋਸਤੋ, ਉੱਚੇ ਬੱਚੇ ਦੇ ਵਿੱਚ ਨੇ, ਠੀਕ ਹੈ ਜੀ। ਉੱਚੇ ਬੱਚੇ ਤੋਂ ਭਾਵ ਕੋਈ ਦੋ ਮਹੀਨੇ, ਕੋਈ ਢਾਈ ਮਹੀਨੇ, ਕੋਈ ਤਿੰਨਾਂ ਦੀ, ਕੋਈ ਸਾਢੇ ਤਿੰਨਾਂ, ਤਿੰਨਾਂ ਦੇ ਹੇਠ ਜਿਹੜਾ ਸਮਾਂ ਹੋ ਗਿਆ ਇਹਨਾਂ ਵਹਿੜਾਂ ਨੂੰ ਸੂਈਆਂ ਨੂੰ। ਪੂਰੀ ਗੱਲਬਾਤ ਕਰਾਂਗੇ ਸਰਬਜੀਤ ਹੋਰਾਂ ਦੇ ਨਾਲ। ਚਾਰ ਵਹਿੜਾਂ ਜਿਹੜੀਆਂ ਦੋਸਤੋ ਤਕਰੀਬਨ ਉੱਚੇ ਬੱਚੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ। ਇੱਕ ਵੱਛੀ ਤੁਹਾਨੂੰ ਆਪਾਂ ਲਾਸਟ ਵਿੱਚ ਦਿਖਾ ਦਿਆਂਗੇ, ਗੱਭਣ ਤਿਆਰੀ ਦੇ ਵਿੱਚ ਆ, ਸੱਜਰ ਸੂਣ ਵਾਲੀ ਆ, ਉਹਦੀ ਡਿਟੇਲ ਵੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਭਾਅ ਪੜਤੇ ਬੜੇ ਜਾਇਜ਼ ਵਾਜਬ, ਬਿਲਕੁਲ ਛੋਟੇ ਛੋਟੇ ਰੇਟ ਹੋਣ ਵਾਲੇ ਆ। ਸੋ ਮੇਰੇ ਭਰਾ ਕਈ ਵਾਰ ਥੋੜੇ ਪੈਸੇ ਖਰਚ ਕਰਨੇ ਚਾਹੁੰਦੇ ਆ ਵੀ ਤਕਰੀਬਨ ਉਸ ਭਾਅ ਪੜਤੇ ਦਾ ਪਸ਼ੂ ਸਾਨੂੰ ਮਿਲ ਜਾਵੇ। ਇਹ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ। ਬਾਰਾਂ ਗਿਆਰਾਂ ਬਾਰਾਂ ਬਾਰਾਂ ਕਿਲੋ, ਚੌਦਾਂ ਕਿਲੋ ਦੁੱਧ ਇਸ ਹਿਸਾਬ ਕਿਤਾਬ ਦੇ ਵਿੱਚ ਦੋਸਤੋ ਇਹਨਾਂ ਦਾ ਦੁੱਧ ਇਸ ਵਕਤ ਜਿਹੜਾ ਚੱਲਣ ਡਿਆ। ਮਗਰ ਬੱਚੇ ਵੀ ਪ੍ਰੋਪਰ ਹੈਗੇ ਆ, ਵੱਛੀਆਂ ਮਗਰ ਇਹਨਾਂ ਦੇ, ਉਹ ਵੱਛੀਆਂ ਵੀ ਤੁਹਾਨੂੰ ਆਪਾਂ ਲਾਸਟ ਵਿੱਚ ਦਿਖਾ ਦਿਆਂਗੇ। ਤਰੀਕ ਅੱਜ ਨੋਟ ਕਰ ਲਓ ਪੰਜ ਪੰਦਰਾਂ ਜਨਵਰੀ ਤੇ ਸਮਾਂ ਦੋਸਤੋ ਕੋਈ ਹੁਣ ਸ਼ਾਮ ਦੇ ਸਾਢੇ ਕੁ ਪੰਜ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਬਾਕੀ ਸਾਰੇ ਪਸ਼ੂ ਸੋਏ ਸਵਾਇਆ, ਇੱਕ ਵੈੜ ਨੂੰ ਛੱਡ ਕੇ ਆਣ ਕੇ ਚੋ ਕੇ ਆਪਣੀ ਤਸੱਲੀ ਕਰ ਸਕਦੇ ਹੋ ਤੁਸੀਂ। ਬਾਕੀ ਸਾਫ ਸੁਥਰੇ ਪਸ਼ੂ ਆ, ਉਹ ਆਪਾਂ ਜਾਣ ਲਵਾਂਗੇ ਵੀਰ ਸਰਬਜੀਤ ਹੋਰਾਂ ਤੋਂ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਰਬਜੀਤ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਹਾਂਜੀ, ਵਧੀਆ, ਚੜ੍ਹਦੀ ਕਲਾ।
ਅੱਛਾ ਵੀਰੇ, ਗੱਲ ਇਉਂ ਆ ਵੀ ਮਾਲ ਵੈਸੇ ਆਪਾਂ ਘਰੇ ਵੀ ਭੈਣ ਭਰਾਵਾਂ ਨੂੰ ਪਹਿਲਾਂ ਵੀ ਬੜੀ ਵਾਰ ਦਿਖਾਇਆ ਵੀ ਪਸ਼ੂ ਆਪਣੇ ਘਰ ਇੱਕ ਡੇਅਰੀ ਵਾਸਤੇ ਆਪਾਂ ਦੁੱਧ ਵਾਰ ਵਾਸਤੇ ਪਸ਼ੂ ਰੱਖੇ ਆ।
ਹਾਂਜੀ, ਦੁੱਧ ਦਾ ਹੀ ਆਪਾਂ। ਹਾਂ ਹਾਂਜੀ ਹਾਂਜੀ
ਉਹਨਾਂ ਦੇ ਵਿੱਚੋਂ ਮੈਨੂੰ ਲੱਗਦਾ ਵੀ ਤੁਹਾਡਾ ਇਰਾਦਾ ਵੀ ਹੁਣ ਤਕਰੀਬਨ ਦੋ ਦੋ ਢਾਈ ਢਾਈ ਮਹੀਨੇ ਜਿਹੜੇ ਆਪਾਂ ਪਸ਼ੂ ਚੋਏ ਚਵਾਏ ਆ, ਵਿੱਚੋਂ ਥੋੜਾ ਜਿਹਾ ਹਲਕਾ ਕਰ ਦਈਏ, ਮਾਲ ਜ਼ਿਆਦਾ ਹੋਣ ਕਰਕੇ ਨਾਲ ਵਪਾਰ ਦਾ ਕੰਮ ਥੋੜਾ ਜਿਹਾ ਤੋਰਾ ਫੇਰਾ ਨਹੀਂ ਹੁੰਦਾਗਾ।
ਹਾਂਜੀ ਹਾਂਜੀ ਹਲਕਾ ਕਰਨ, ਹਾਂ, ਵਪਾਰ ਦਾ ਨਾ ਬਾਹਰ ਨਹੀਂ ਜਾਇਆ ਜਾਂਦਾ ਰਾਜ ਵੀਰੇ ਕਿਤੇ, ਹਾਂ, ਤੇ ਤਾਂ ਕਰਕੇ ਆਪਾਂ ਘੱਟ ਕਰਨ ਤੇ ਬਹੁਤ ਜ਼ਿਆਦਾ ਹੁੰਦਾ ਕੰਮ, ਤੇ ਲੇਬਰ ਦੀ ਬਹੁਤ ਕਮੀ, ਲੇਬਰ ਤੁਹਾਨੂੰ ਪਤਾ ਲੱਭਦੀ ਨਹੀਂ ਆ।
ਠੀਕ ਹੈ, ਠੀਕ ਹੈ। ਸਭ ਤੋਂ ਵੱਡੀ ਮੁਸ਼ਕਲ ਮੈਨੂੰ ਲੱਗਦਾ ਚਾਹੇ ਸਮਾਲ ਫਾਰਮ ਆ ਚਾਹੇ ਵੱਡੇ ਆ, ਵੀ ਲੇਬਰ ਦੀ ਮੁਸ਼ਕਲ ਆਉਂਦੀ ਆ।
ਹਾਂ, ਆ ਲੇਬਰ ਦੀ ਆ ਬਹੁਤ ਜ਼ਿਆਦਾ ਮੁਸ਼ਕਲ ਹੈ।
ਕੋਈ ਕੰਮ ਕਰਕੇ ਰਾਜੀ ਵੀ ਨਹੀਂਗਾ, ਜੇ ਕੋਈ ਮਿਲਦਾ ਤੇ ਫਿਰ ਆਪਾਂ ਨੂੰ ਪਤਾ ਵੀ ਥੋੜਾ ਜਿਹਾ ਨਿਗਰਾਨੀ ਦੇ ਉੱਪਰ ਆਪ ਨੂੰ ਵੀ ਕਰਨੀ ਪੈਂਦੀ ਆ।
ਹਾਂਜੀ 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 ਮ- ਹਾਂ, ਆਪ ਹੀ ਕਰਨਾ ਪੈਂਦਾ, ਨਾਲ ਆਪ ਲੱਗਣਾ ਹੀ ਪੈਂਦਾ ਵਾ ਵੀ ਜ਼ਿਆਦਾ।
ਹਾਂ।
ਹਾਂਜੀ
ਅੱਛਾ ਸਰਬਜੀਤ, ਪੰਜ ਵਹਿੜਾਂ ਨੇ, ਤਿੰਨ ਤਿੰਨ ਤੋਂ ਚਾਰ ਵਹਿੜਾਂ ਆਪਣੇ ਕੋਲ ਜਿਹੜੀਆਂ ਘਰੇ ਚੋਈਆਂ ਨੇ ਆਪਾਂ, ਇੱਕ ਵੱਛੀ ਆਪਣੇ ਕੋਲ ਮੈਨੂੰ ਲੱਗਦਾ ਲੱਗਦਾ ਵਪਾਰ ਲਾਈਨ ਦੇ ਵਿੱਚ ਆਈ ਆ, ਗੱਭਣ ਤਿਆਰੀ ਆ, ਉਹ ਵੀ ਦਿਖਾ ਦਾਂਗੇ।
ਹਾਂਜੀ, ਚਾਰ, ਹਾਂਜੀ, ਸੂਈਆਂ ਗੱਬਣ। ਹਾਂਜੀ ਹਾਂਜੀ, ਉਹ ਹਾਂਜੀ ਤਿਆਰੀ ਆ ਉਹ ਵੀ।
ਸੋ ਪਹਿਲੇ ਨੰਬਰ ਤੋਂ ਸ਼ੁਰੂਆਤ ਸਰਬਜੀਤ ਇਧਰੋਂ ਕਰ ਲਾ। ਇਧਰ ਇੱਕ ਜਿਹੜੀ ਪੂਰੀ ਮਜ਼ਬੂਤ ਸੋਹਣੇ ਕੱਦ ਹਾਈਟ ਦੇ ਵਿੱਚ ਇਹ ਵਹਿੜ ਆ। ਇਹ ਸੂਆ ਆਪਣੇ ਕੋਲ ਕਿੰਨਵਾਂ ਸੂਈ ਸੀ ਫਾਰਮ ਤੇ, ਤੇ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਇਹ ਇਹਨੂੰ ਸੂਈ ਨੂੰ ਰਾਜਵੀਰੇ ਕੋਈ ਤਿੰਨ ਕੁ ਮਹੀਨੇ ਦੇ ਲਗਭਗ ਹੋ ਹੀ ਗਏ ਆ, ਮਤਲਬ ਢਾਈ ਤੋਂ ਉੱਪਰ ਹੀ ਆ, ਤਿੰਨ ਤੋਂ ਅੰਦਰ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਇਹ ਬਹੁਤ ਮਤਲਬ ਬਹੁਤੀ ਤਿਆਰੀ ਤੇ ਜਦੋਂ ਵੈੜ ਲਿਆਂਦੀ ਸੀ ਨਾ ਆਪਾਂ, ਹਾਂ, ਜਦੋਂ ਸੂਣ ਵਾਲੀ ਸੀ, ਇਹ ਗੱਭਣ ਲੈ ਕੇ ਆਏ ਹਾਂ ਆਪਾਂ।
ਅੱਛਾ ਜੀ, ਠੀਕ ਹੈ। ਅੱਛਾ ਸਰਬਜੀਤ, ਹੁਣ ਢਾਈ ਤੋਂ ਤਿੰਨ ਮਹੀਨੇ ਹੋ ਗਏ ਇਹਨੂੰ, ਬੱਚਾ ਮਗਰ ਵੱਛੀ ਇਹਦੇ?
ਹਾਂ ਤੇ ਹਾਂ ਹਾਂਜੀ, ਨਹੀਂ, ਇਹਦੇ ਇਹਦਾ ਮਗਰ ਵੱਛਾ ਸੀ ਤੇ ਇਹਦੇ ਮਗਰ ਹੁਣ ਨਾ ਉਹ ਮਰ ਗਿਆ ਹੈ ਵੱਛਾ।
ਅੱਛਾ ਜੀ।
ਇਹ ਇਹ ਬਗੈਰ ਬੱਚੇ ਤੋਂ, ਬਾਕੀ ਸਾਰਿਆਂ ਦੇ ਮਗਰ ਹੈਗੀ। ਹਾਂਜੀ, ਇਹਦੇ ਥੱਲੇ ਚੌਦਾਂ ਕਿਲੋ ਹੈਗਾ ਜੀ।
ਠੀਕ ਆ। ਇਸ ਵਕਤ ਦੁੱਧ ਇਹਦੇ ਥੱਲੇ ਕਿੰਨਾ ਹੈ? ਦੂਜੇ ਨੂੰ ਕੀ ਜਾਪਦੀ ਹੈ?
ਹਾਂਜੀ, ਦੂਜਾ ਆਪਾਂ ਨੂੰ ਦੂਜਾ ਸੂਆ ਕਰਕੇ ਲਿਆਂਦੀ ਸੀ ਆਪਾਂ ਉਹਨਾਂ ਪੱਕਾ।
ਅੱਛਾ, ਲਿਆਂਦੀ ਅੱਗੋਂ ਆਪਾਂ ਮੋਲੀ ਸੀਗੀ, ਇਹ ਮੋਲੀ ਫਾਰਮ 'ਚ ਲਿਆ ਕੇ ਪਾਈ ਸੀ।
ਹਾਂ, ਇਹ ਮੁੱਲ ਹੀ ਲੈ ਕੇ ਆਂਦੀ ਸੀ ਆਪਾਂ। ਹਾਂਜੀ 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 ਜਦੋਂ ਆਪਾਂ ਮਤਲਬ ਫਾਰਮ।
ਤੇ ਲਓ ਦੋਸਤੋ, ਬਾਕੀ ਚਿਹਰਾ ਮੋਹਰਾ ਤੁਸੀਂ ਵੇਖ ਸਕਦੇ ਜੇ, ਪਰ ਹੈ ਰਾਜੀ ਆ। ਵਜਨ ਵੱਟਾ ਪੂਰਾ ਵੈੜ ਦਾ ਤੁਸੀਂ ਵੇਖ ਕੇ ਇੱਕ ਪਾਸਿਓਂ ਮੈਂ ਤੁਹਾਨੂੰ ਤਸੱਲੀ ਕਰਵਾ ਸਕਦਾ ਵੀ ਪੂਰੀ ਫਿੱਟ ਫਾਟ ਆ, ਠੀਕ ਆ ਜੀ।
ਹਾਂ
ਨਿੱਗਰ ਪਿੰਡੇ ਦੀ ਆ ਤੇ ਚੌਦਾਂ ਕਿਲੋ ਹਾਜ਼ਰ ਦੁੱਧ ਆ। ਤੇ ਸੱਜਰ ਕਿੰਨਾ ਚਵਾ ਗਈ ਸੀ ਇਹ?
ਹਾਂਜੀ ਹਾਂਜੀ ਸੱਜਰੇ ਕੋਈ ਸਤਾਈ ਅਠਾਈ ਕਿਲੋ ਇਹਨੇ ਚਵਾਇਆ।
ਸਤਾਈ ਅਠਾਈ ਕਿਲੋ, ਠੀਕ ਹੈ ਜੀ।
ਹਾਂਜੀ, ਤੇ ਮੇਰੇ ਤੋਂ ਹੁਣ ਸੇਵਾ ਦੀ ਕਮੀ ਕਰਕੇ ਟੁੱਟ ਗਈਆਂ, ਮਤਲਬ ਜੇ ਕੋਈ ਸੇਵਾ ਕਰਨ ਵਾਲਾ ਵੀਰ ਜ਼ਿਆਦਾ ਡਾਊਨ ਆ ਗਈ।
ਘੱਟ ਦੁੱਧ ਥੋੜਾ ਜਲਦਾ ਡਾਊਨ ਨਹੀਂ ਆ ਗਈ ਕੀ ਸਰਬਜੀਤ?
ਹਾਂਜੀ, ਹਾਂ, ਮਤਲਬ ਮੇਰੀ ਸੇਵਾ ਸੇਵਾ ਤਾਂ ਬੜਾ ਘਟ ਗਈਆਂ ਨਾ ਲੇਬਰ ਕਰਕੇ।
ਹਾਂ ਵੀ ਚੌਦਾਂ ਤੇ ਅਠਾਈ, ਮਤਲਬ ਕਿ ਅੱਧੋ ਅੱਧਾ ਦੁੱਧ ਦਾ ਫਰਕ ਪੈ ਗਿਆ ਕੋਈ ਢਾਈ ਤਿੰਨਾਂ ਤਿੰਨਾਂ ਮਹੀਨਿਆਂ ਦੇ ਦੌਰਾਨ।
ਜੇ ਕੋਈ ਸੇਵਾ ਵਾਲਾ ਵੀਰ ਲੈ ਜਾਊਗਾ ਨਾ, ਇਹ ਤੇ ਅਠਾਰਾਂ ਉੱਨੀ ਕਿਲੋ ਆਰਾਮ ਨਾਲ ਹੱਸ ਕੇ ਚਵਾ ਦੂਗੀ ਬੈੜ।
ਹਾਂ ਹਾਂ ਵੀ ਜ਼ੋਰ ਪਾ ਕੇ ਸੇਵਾ ਕਰ ਲਏ ਤੇ ਮਤਲਬ ਕਿ ਅਠਾਰਾਂ ਸਤਾਰਾਂ ਅੱਜ ਵੀ ਚਵਾ ਚਵਾਉਂਦੀ ਰਹੂਗੀ।
ਹਾਂ, ਚਵਾ ਦੂ, ਚਵਾਊਗੀ।
ਲੈ ਸਰਬਜੀਤ ਖੋਲੇ ਨੂੰ ਦਿਖਾ।
ਹਾਂਜੀ
ਲਓ ਵੀ ਭਰਾਵੋ, ਆਪਾਂ ਨਾ ਸਟਾਰਟਿੰਗ ਤੋਂ ਇੱਕ ਵੀਡੀਓ ਪਾਈ ਸੀਗੀ ਇਸ ਘਰੋਂ, ਠੀਕ ਆ ਜੀ। ਤੇ ਮਾਲ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸੀਗਾ। ਘਰੇ ਵੀਰ ਨੇ ਇੱਕ ਦੁੱਧ ਵਾਸਤੇ ਖਾਸ ਤੌਰ ਤੇ ਪਸ਼ੂ ਰੱਖੇ ਸੀਗੇ। ਉਹ ਪਹਿਲੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਨੋਟ ਕਰਾਇਆ ਸੀਗਾ। ਤੇ ਪਸ਼ੂ ਹੁਣ ਵੀਰ ਘਰੋਂ ਵੀ ਪਿਛਲੀ ਵੀਡੀਓ ਦੇ ਵਿੱਚ ਵੀ ਦੋ ਚਾਰ ਵੇਚੇ ਆ ਘਰੋਂ। ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਇਹ ਐਨੀਮਲ ਦਿਖਾ ਰਹੇ ਆ, ਕੋਈ ਤਿੰਨ ਤੋਂ ਚਾਰ ਨਾਗ ਇਹ ਘਰੋਂ ਸੇਲ ਕੀਤੇ ਜਾ ਰਹੇ ਆ, ਠੀਕ ਆ ਜੀ। ਤੇ ਤਕਰੀਬਨ ਕੋਈ ਢਾਈ ਢਾਈ ਤਿੰਨ ਤਿੰਨ ਮਹੀਨੇ ਇਹਨਾਂ ਦੀ ਚਵਾਈ ਜਿਹੜੀ ਹੋਈ ਆ। ਤੇ ਫਿਲਹਾਲ ਇਸ ਵਕਤ ਕੋਈ ਤੇਰਾਂ ਚੌਦਾਂ ਤੇਰਾਂ ਚੌਦਾਂ ਤੇ ਚੱਲਣ ਡਈ ਆ। ਤੇ ਤਕਰੀਬਨ ਪੰਜੀ ਲੀਟਰ ਤੋਂ ਪਲੱਸ ਦੁੱਧ ਸਰਬਜੀਤ ਦਾ ਵੀ ਚਵਾਉਂਦੀ ਰਹੀ ਆ, ਠੀਕ ਆ ਜੀ।
ਹਾਂਜੀ, ਚੋਇਆ। ਹਾਂਜੀ, ਇਹ ਤੇ ਹੁਣ ਆਪਣੇ ਕੋਲ ਮੰਨ ਲਓ ਨਹੀਂ ਕੇਅਰ ਹੁੰਦੀ ਕਰਕੇ ਜ਼ਿਆਦੀ ਫਿਰ ਤੁਰੇ ਦਾ ਕਰਕੇ ਤੇ ਬਿਲਕੁਲ ਸਾਫ ਰਾਜਵੀਰ, ਬਿਲਕੁਲ ਸਾਫ।
ਹੂੰ ਬਾਕੀ ਥਣਾ ਥੁਣਾ ਦੀ ਸਾਫ ਸੁਥਰੀ ਪੂਰੀ ਗਰੰਟੀ ਤਸੱਲੀ ਆਪਣੀ। ਚਲੋ ਜੀ,
ਪਸਮਾ ਏਡਾ ਵਧੀਆ ਕਰਮ ਵਾਲੀ ਦਾ ਵੀ ਪੂਰੇ ਤਣ ਲੈਂਦੀ ਥਣ ਤੇ।
ਲਓ ਜੀ, ਬਾਕੀ ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਠੀਕ ਆ ਜੀ।
ਹਾਂਜੀ,
ਤੇ ਫਿਲਹਾਲ ਇਹਦਾ ਬੱਚਾ ਐਕਸਪਾਇਰ ਹੋ ਗਿਆ ਸੀਗਾ, ਮੇਲ ਕਾਫ ਸੀ, ਬੱਚਾ ਸੀਗਾ, ਉਹ ਤੁਹਾਨੂੰ ਆਪਾਂ ਵਿੱਚੇ ਨੋਟ ਕਰਾ ਦਿੱਤਾ। ਬਾਕੀ ਥਣਾ ਥੁਣਾ ਦੀ ਹੱਥੀ ਮੁੱਠੀ ਵਾਲਾ ਥਣਾ, ਈਜ਼ੀਲੀ ਤੁਸੀਂ ਚਵਾਈ ਕਰ ਸਕਦੇ ਜੇ, ਹੱਥੀ ਮੁੱਠੀ ਵਾਲਾ ਥਣਾ, ਠੀਕ ਆ ਜੀ।
ਹਾਂ, ਬਿਲਕੁਲ ਠੰਡੀ ਸੀਲ ਆ, ਭਾਵੇਂ ਜਿੱਦਾਂ ਕੋਈ ਵੰਗੇ ਦੀ ਲੋੜ ਨਹੀਂ ਇਹਨੂੰ।
ਕੋਈ ਵੰਗਾ ਟੰਗਾ ਲੋੜ ਹੀ ਨਹੀਂ ਕਿ।
ਹਾਂ, ਕੋਈ ਚੱਕਰ ਨਹੀਂ, ਭਾਵੇਂ ਜਿੱਥੇ ਮਰਜ਼ੀ ਖਿਲਾਰ ਕੇ ਇਹਨੂੰ ਚੋਲੋ।
ਹਾਂ ਠੀਕ ਆ ਜੀ, ਆਹ ਦੇਖੋ, ਠੀਕ ਹੈ। ਸਰਬਜੀਤ, ਇਹਦਾ ਮੁੱਲ ਅੱਜ ਕੀ ਕਰਦਾ, ਦਵਾਂਗੇ ਕਿੰਨੇ ਦੀ? ਤਕਰੀਬਨ ਹੁਣ ਦੁੱਧ ਦੇ ਅਕੋਰਡਿੰਗ ਦੇਖ ਲਈਏ ਤਾਂ ਤਕਰੀਬਨ ਕੋਈ ਢਾਈ ਤਿੰਨ ਤਾਂ ਤਿੰਨ ਮਹੀਨੇ ਤੁਸੀਂ ਚੋਈ ਚਬਾਈ ਵੀ ਆ, ਦੇ ਦਈਏ ਕਿੰਨੇ ਦੀ?
ਹਾਂਜੀ, ਵੈੜ ਵੈੜ ਦੇ ਰਾਜਵੀਰ ਉਹਦਾ ਵੱਡੀ ਫਾਰਮ ਵਾਲੀ ਵੈੜ ਆ, ਮਤਲਬ ਚੰਗੀਆਂ ਵੈੜਾਂ ਦੇ ਵਿੱਚ ਆਉਂਦੀ ਉਦਾਂ।
ਹਾਂ
ਚਲੋ ਹੁਣ ਇਹ ਆਪਾਂ ਉੱਚੇ ਬੱਚੇ ਜੀ ਆਪਾਂ ਕਹਿ ਸਕਦੇ ਇਹਨੂੰ।
ਉੱਚੇ ਬੱਚੇ 'ਚ ਬਿਲਕੁਲ ਜੀ, ਉੱਚੇ ਬੱਚੇ 'ਚ ਨਾਲੇ ਬਗੈਰ ਬੱਚੇ ਤੋਂ ਵੀ ਹਨਾ ਨਾਰਮਲੀ।
ਤੇ ਇਹਦਾ ਆਪਾਂ ਨੂੰ ਮੁੱਲ ਜਾਇਜ਼ ਹੀ, ਹਾਂਜੀ ਹਾਂਜੀ, ਜਾਇਜ਼ ਹੀ ਮੁੱਲ ਆਪਾਂ ਇਹਦਾ ਕਰਦੇ ਹਾਂ, ਪੰਤਾਲੀ ਹਜ਼ਾਰ ਰੁਪਈਆ ਦਾ ਮੁੱਲ ਆਪਾਂ ਕਰਦੇ ਹਾਂ, ਬਾਕੀ ਹਾਂਜੀ ਮਾਣ ਤਾਨ ਕਰ ਦਾਂਗੇ।
ਚੱਲ ਕਿੰਨੇ 'ਚ ਦੇ ਦਈਏ ਵੀਰੇ? ਪੰਤਾਲੀ ਹਜ਼ਾਰ, ਠੀਕ ਹੈ। ਬਾਕੀ ਮੂੰਹ ਮੱਥੇ ਦੀ ਚੰਗੀ ਹਨਾ, ਫਿੱਟ ਫਾਟ ਆ, ਬਾਡੀ ਬੁੱਢੀ ਬਣਤਰ ਦੀ।
ਚੰਗੀ ਹੈ। ਹਾਂਜੀ, ਬਿਲਕੁਲ ਵਧੀਆ।
ਲਓ ਜੀ, ਪੰਤਾਲੀ ਹਜ਼ਾਰ ਦੋਸਤੋ ਇਹਦੀ ਡਿਮਾਂਡ ਆ। ਮੌਕੇ ਤੇ ਮੇਰਾ ਭਰਾ ਭਾ ਲਿਓ ਜਿੱਥੇ ਵੀ ਤਹਿ ਪੈਂਦੀ ਆ। ਵੱਛੀ ਸਾਫ ਸੁਥਰੀ ਆ, ਵਹਿੜ ਸਾਫ ਸੁਥਰੀ ਆ। ਤੇ ਚੌਦਾਂ ਕਿਲੋ ਤੇ ਇਸ ਵਕਤ ਚੱਲਣ ਡਈ ਆ। ਜਿੱਦਾਂ ਮਰਜ਼ੀ ਇੱਥੇ ਆਣ ਕੇ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਵਹਿੜ ਚੰਗੀ ਸਾਫ ਸੁਥਰੀ ਆ, ਰੰਗ ਪ੍ਰਿੰਟ ਫੈਸ਼ਨ ਫੂਸ਼ਨ ਚੰਗਾ। ਤੇ ਬਾਕੀ ਅੱਗੇ ਲੈਣੇ ਦੇਣੇ ਮੁਕੱਦਰ ਆ। ਹੁਣ ਮੌਕੇ ਦੀ ਹਾਲ ਦੀ ਘੜੀ ਜਿੱਦਾਂ ਮਰਜ਼ੀ ਮੇਰਾ ਵੀਰ ਚੋ ਚਵਾ ਕੇ ਤਸੱਲੀ ਕਰੋ। ਬਹਿਣੀਓ ਸੱਜੇ ਬਹਿਣਿਓ ਖੱਬੇ ਪਾਸਿਓਂ ਤੁਸੀਂ ਜਿਹੜਾ ਥਣ ਤੁਹਾਨੂੰ ਪੂਰੀ ਤਸੱਲੀ ਨਾਲ ਦੇਖ ਲਿਓ, ਠੀਕ ਆ। ਪੰਤਾਲੀ ਹਜ਼ਾਰ ਦੇ ਵਿੱਚ ਛੋਟ ਛੱਪਾ ਹੋ ਜਾਊਗਾ ਮੌਕੇ ਤੇ ਕਿ ਹੁਣ ਦੱਸ ਦੇਗਾ?
ਹਾਂਜੀ, ਹੋ ਹੋ ਜਾਊਗਾ, ਹੋ ਜਾਊਗਾ, ਕੋਈ ਗੱਲ ਨਹੀਂ।
ਠੀਕ ਹੈ ਵੀਰ।
ਹਾਂਜੀ,
ਤੇ ਇੱਧਰ ਸੈਕਿੰਡ ਨੰਬਰ ਤੇ ਸਰਬਜੀਤ ਇੱਧਰ ਆ ਜਾ। ਆਹ ਵੱਛੀ ਕਿਵੇਂ ਆ?
ਇਹ ਰਾਜ ਵੀਰੇ ਇਹਦੇ ਮਗਰ ਵੱਛੀ ਜੇ।
ਮਗਰ ਵੱਛੀ ਆ।
ਹਾਂਜੀ।
ਲਗਭਗ ਕਿੰਨੇ ਕੁ ਟਾਈਮ ਦੀ ਸੂਈ ਆ?
ਇਹਨੂੰ ਵੀ ਹੋ ਹੀ ਗਏ ਕੋਈ ਢਾਈ ਕੁ ਮਹੀਨੇ ਦੇ ਲਗਭਗ।
ਢਾਈ ਮਹੀਨੇ ਦੇ।
ਹਾਂਜੀ।
ਠੀਕ ਆ ਜੀ। ਲਓ ਜੀ, ਇਹ ਵੀ ਦੋਸਤੋ ਢਾਈਆਂ ਕੁ ਮਹੀਨਿਆਂ ਦੀ ਸੂਈ ਆ, ਮਗਰ ਵੱਛੀ ਆ। ਤੇ ਸੂਇਆਂ ਦੇ ਵਿੱਚ ਕਿਵੇਂ ਆ ਵੀਰ?
ਇਹ ਸੂਆ ਦੂਜਾ ਹੀ ਹੈ।
ਦੂਜੇ ਸੂਆ।
ਹਾਂ, ਦੂਜੇ ਸੂਏ।
ਸਰਬਜੀਤ, ਇਸ ਵਕਤ ਦੁੱਧ ਦੀ ਗੱਲ ਕਰੀਏ ਕਿੰਨਾ ਐਗਜ਼ੈਕਟ?
ਦੁੱਧ ਦੇ ਥੱਲੇ ਬਾਰਾਂ ਕਿਲੋ ਹੈਗਾ, ਉਦਾਂ ਚਲੋ ਆਪਾਂ ਗਿਆਰਾਂ ਹੀ ਕਹਿੰਦੇ ਆ।
ਹੂੰ ਤੇ ਕਿਲੋ ਖੰਡ ਅੱਧਾ ਕਿਲੋ ਘੱਟ ਹੀ ਦੱਸੀਏ, ਮਤਲਬ ਕੋਈ ਇੱਥੇ ਆਣ ਕੇ ਆਪਦੀ ਤਸੱਲੀ ਕਰੇ ਤੇ ਕੋਈ ਹਨਾ ਵਧੇ ਘਟੇ ਨਾ।
ਹਾਂ, ਬਾਰਾਂ ਚ ਆਉਂਦੀ ਆ। ਹਾਂ ਕਾ ਹਾਂਜੀ ਹਾਂਜੀ ਹਾਂ, ਮੁੜ ਕੇ ਹਾਂ ਘਟੇ ਨਾ। ਹਾਂਜੀ, ਵੱਧ ਜਾਵੇ ਚਲੋ ਘਟੇ ਨਾ, ਚਵਾ ਦਈਏ।
ਠੀਕ ਆ ਜੀ, ਵੀ ਗਿਆਰਾਂ ਕਿਲੋ ਜਿਹੜਾ ਚਵਾ ਦਈਏ।
ਹਾਂਜੀ।
ਲਓ ਜੀ, ਗਿਆਰਾਂ ਕਿਲੋ, ਕਿਸੇ ਰਕਮ ਦੀ ਕੋਈ ਭੂਰ ਛੱਟੇ ਵਾਲੀ ਗੱਲਬਾਤ ਇਹਦੇ ਵਿੱਚ?
ਨਹੀਂ ਨਹੀਂ, ਬਿਲਕੁਲ ਸਾਫ਼ ਚਵਾਈ ਆ ਵਿਚਾਰੀ, ਐਂ ਕੋਈ ਚੱਕਰ ਨਹੀਂ, ਠੰਡੀ ਆ।
ਹਾਂ ਹੂੰ ਹਾਂ ਲਓ ਵੀ ਦੋਸਤੋ, ਐਂ ਕੁਛ ਨਹੀਂ ਗੱਲਬਾਤ ਐਂ ਤਾਂ ਮੇਰਾ ਭਰਾ ਹੁਣ ਮਤਲਬ ਵੀ ਇਸੇ ਤਰ੍ਹਾਂ ਦੋਸਤੋ ਪਸਮਾ ਕਰਨਾ, ਪਸਮਾ 'ਚ ਜਦੋਂ ਥਣ ਆ ਗਏ ਜਿੱਦਾਂ ਮਰਜ਼ੀ ਬੈਠ ਕੇ ਤੁਸੀਂ ਚਵਾਈ ਕਰ ਲਿਓ।
ਜੇ ਬਹੁਤੀ ਗੱਲ ਆਪਾਂ ਧਾਰਾਂ ਮਾਰ ਕੇ ਤਾਂ ਉਹ ਹਾਲ ਨੇ। ਹਾਂ ਹਾਂਜੀ। ਇਹ ਆਪਣਾ ਰਾਜ ਵੀਰੇ ਨਾ ਫਾਰਮ ਦਾ ਕੰਮ, ਆਪਾਂ ਕਦੀ ਬੱਚੇ ਨਹੀਂ ਲਾਏ ਸ਼ੁਰੂ ਤੋਂ।
ਠੀਕ ਆ ਜੀ।
ਜਿਹਦੇ ਮੰਨ ਲਓ ਜਿੰਨੀਆਂ ਆਪਣੇ ਕੋਲ ਵਹਿੜਾਂ ਪੰਦਰਾਂ ਵਹਿੜਾਂ ਚੋਂਦੇ ਰਹੇ ਆਪਾਂ, ਇੱਕ ਦਾ ਵੀ ਬੱਚਾ ਨਹੀਂ ਥੱਲੇ ਕਦੀ ਛੱਡਿਆ।
ਹਾਂ, ਅੱਛਾ ਅੱਛਾ, ਹੂੰ
ਮਸ਼ੀਨ ਨਾਲ ਚਵਾਈ ਕਰੀਦੀ ਆ ਤੇ ਬੱਚਾ ਆਪਾਂ ਪਹਿਲੇ ਦਿਨ ਤੋਂ ਹੀ ਨਹੀਂ ਥੱਲੇ ਲਾਈਦਾ ਇਹਨਾਂ ਦੇ, ਕਿਉਂਕਿ ਆਪਣਾ ਉਦੋਂ ਵਪਾਰ ਦਾ ਕੰਮ ਹੈ ਨਹੀਂ ਸੀ ਤੇ ਆਪਾਂ ਲਾਏ ਨਹੀਂ ਬੱਚੇ।
ਠੀਕ ਹੈ। ਹਾਂ
ਵੈਸੇ ਲਵਾ ਲੈਣਗੀਆਂ ਉਦਾਂ, ਐਡੀ ਕੋਈ ਚੱਕਰ ਨਹੀਂ ਆ, ਬਾਕੀ ਥੋੜੀ ਬਹੁਤੀ ਦਿੱਕਤ।
ਹਾਂ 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 ਤੇ ਥੋੜਾ ਸਮੇਂ ਨੂੰ ਆਪਾਂ ਵੇਖ ਲੈਂਦੇ ਆ ਵੀ ਇੰਨਾ ਮਾਲ ਚੋਣਾ ਚਵਾਉਣਾ ਤੇ ਸਮਾਂ
ਹਾਂ ਹਾਂ ਝੋਨਾ, ਹਾਂਜੀ, ਉਹ ਬਹੁਤ ਟਾਈਮ ਲੱਗ ਜਾਂਦਾ, ਬੱਚਾ ਲਾਓ ਮੁੜ ਕੇ ਫੇਰ ਬੰਨ ਗਿਆ।
ਤੇ ਲੈ ਸਰਬਜੀਤ ਇਹਨੂੰ ਖੋਲ ਕੇ ਇੱਕ ਵਾਰੀ ਦਿਖਾ ਵੀਰਾਂ ਨੂੰ।
ਹਾਂਜੀ
ਲਓ ਵੀ ਇਹਦੇ ਥੱਲੇ ਦੋਸਤੋ ਗਿਆਰਾਂ ਕਿਲੋ ਦੁੱਧ ਮੰਨ ਕੇ ਮੇਰਾ ਵੀਰ ਸੌਦਾ ਕਰ ਲਿਓ। ਡੱਬੀ ਆ, ਬਲੈਕ ਵਾਈਟ ਡਾਬਾ, ਬੂਥੀ ਬਾਥੀ ਚੰਗੀ ਆ, ਬੋਦੀ ਵਾਲੀ ਬੈੜ, ਛੋਟਾ ਕੰਨ ਤੇ ਲੰਬਾਈ ਲੰਬੀ ਪੂਰੀ ਆ, ਤੁਸੀਂ ਵੇਖ ਸਕਦੇ ਜੇ। ਠੀਕ ਆ ਜੀ।
ਹਾਂਜੀ।
ਸੋ ਉੱਪਰੋਂ ਬਾਡੀ ਬੋਡੀ ਦੀ ਵੀ ਪੂਰੀ ਨਿੱਗਰ ਆ, ਸਾਫ ਸੁਥਰੀ ਆ ਤੇ ਲੇਵੇ ਲੂਵੇ ਦੀ ਬਣਤਰ ਵੀ ਚੰਗੀ ਆ। ਪੂਰਾ ਹੱਥੀ ਮੁੱਠੀ ਵਾਲਾ ਥਣ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਦੇ ਪਏ ਆ ਵੀ ਹੱਥੀ ਮੁੱਠੀ ਵਾਲਾ ਥਣ, ਚਵਾਈ ਵਾਲਾ ਪੂਰਾ ਥਣ ਲੱਗਾ। ਠੀਕ ਹੈ ਜੀ। ਇਹਦਾ ਸਰਬਜੀਤ ਤੁਸੀਂ ਆਪਦੇ ਹੱਥੀ ਚਵਾਈ ਚਵੂਈ ਕੀਤੀ ਆ ਕੋਈ ਸੱਜਰ ਦਾ ਦੁੱਧ ਇਹਦਾ?
ਇਹਦਾ ਰਾਜ ਵੀਰੇ ਇਹਨੇ ਕੋਈ ਅਠਾਰਾਂ ਉੱਨੀ ਕਿਲੋ ਦੁੱਧ ਜਿਹੜਾ ਭਰਾਇਆ ਸੀ, ਤੇ ਹੁਣ ਮੇਰੇ ਤੋਂ ਸੇਵਾ ਤੋਂ ਸਾਰੀਆਂ ਟੁੱਟੀਆਂ ਜੇ ਸਹੀ ਗੱਲ ਪੁੱਛੋ ਤੇ, ਨਹੀਂ ਤੇ ਤੁਹਾਨੂੰ ਪਤਾ ਇੰਨਾ ਡਾਊਨ ਆਉਂਦੀਆਂ ਨਹੀਂ ਇਹਦੀ ਛੇਤੀ, ਇਹ ਸੇਵਾ ਤੋਂ ਆਈਆਂ।
ਹਾਂ ਹੂੰ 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 ਗੱਲ ਤਾਂ ਆਪਣੇ ਭੈਣ ਵੀਰਾਂ ਨੇ ਉਹ ਗੱਲ ਕਰਨੀ ਆ ਵੀ ਮੰਨ ਲਾ ਵੀ ਕਈਆਂ ਨੂੰ ਢਾਈ ਮਹੀਨੇ, ਕਈਆਂ ਨੂੰ ਤਿੰਨ ਮਹੀਨੇ ਹੋ ਗਏ ਆ, ਥੋੜਾ ਜਿਹਾ ਪਸ਼ੂ ਜ਼ਿਆਦੇ ਹੋਣ ਕਰਕੇ ਮੈਨੂੰ ਲੱਗਦਾ ਵੀ ਕਿਤੇ ਸੇਵਾ ਸੂਵਾ ਵਾਲੇ ਪਾਸੇ ਖੁੰਝੇ ਰਹੇ ਆ।
ਹਾਂ ਹਾਂਜੀ, ਤੇ ਬਾਕੀ ਖੁੰਝੇ ਰਹੇ ਤੇ ਮੰਨ ਲਓ ਕੋਈ ਵੀਰ ਚੰਗੀ ਸੇਵਾ ਵਾਲੇ ਲੈ ਗਿਆ ਨਾ ਵਹਿੜਾਂ, ਤੇ ਕਦੇ ਵਧਣ ਵਧਣਗੀਆਂ ਚਾਰ ਚਾਰ ਪੰਜ ਪੰਜ ਕਿਲੋ ਆਰਾਮ ਨਾਲ ਹੀ ਵਧਣਗੀਆਂ।
ਹਾਂ ਠੀਕ ਆ ਜੀ, ਠੀਕ ਆ। ਲਓ ਦੋਸਤੋ, ਤੁਸੀਂ ਮੇਰਾ ਭਰਾ ਆਪ ਅੰਡਰਸਟੈਂਡ ਕਰ ਲਿਓ, ਕਈ ਵਾਰ ਹਰੇਕ ਵੀਰ ਦੀ ਆਪੋ ਆਪਣੀ ਮੱਤ, ਆਪੋ ਆਪਣੀ ਸੋਚ ਸਮਝ ਹੁੰਦੀ ਆ।
ਹਾਂਜੀ
ਤੇ ਹੁਣ ਤਕਰੀਬਨ ਕੋਈ ਸਮਾਂ ਵੀ ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸੀ ਜਾਣ ਡਏ ਆ ਜਿੰਨੇ ਜਿੰਨੇ ਸਮੇਂ ਦੀਆਂ ਸੂਈਆਂ ਨੇ। ਸੋ ਮਗਰ ਇਹਦੇ ਬੱਚੇ ਆਪਾਂ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਮਗਰ ਇਹਦੇ ਵੱਛੀ ਆ। ਠੀਕ ਆ ਜੀ। ਵਹਿੜਾਂ ਜਿੰਨੀਆਂ ਵੀ ਤੁਹਾਨੂੰ ਦਿਖਾਉਣੀਆਂ ਸਾਰੀਆਂ ਮਗਰ ਵੱਛੀਆਂ ਨੇ, ਇੱਕੋ ਇੱਕ ਵਹਿੜ ਜਿਹੜੀ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਦਿਖਾਈ ਉਹਨੂੰ ਛੱਡ ਕੇ। ਅੱਛਾ ਸਰਬਜੀਤ, ਗਿਆਰਾਂ ਕਿਲੋ ਦੁੱਧ ਦੇ ਹਿਸਾਬ ਨਾਲ ਇਹਦਾ ਮੁੱਲ ਕੀ ਰਹੂਗਾ ਅੱਜ?
ਹਾਂਜੀ। ਮੁੱਲ ਇਹਦਾ ਰਾਜ ਵੀਰੇ ਇਹਦਾ ਵੀ ਆਪਾਂ ਜਾਇਜ਼ ਹੀ ਕਰਨਾ ਵਾ।
ਆ ਬਿਲਕੁਲ ਜੀ।
ਹਾਂ, ਮਗਰ ਵੱਛੀ ਬਹੁਤ ਵਧੀਆ ਇਹਦੇ ਅਰਸ਼ਰ ਦੀ ਬੜੀ ਵਧੀਆ ਵੱਛੀ ਆ।
ਹਾਂਜੀ।
ਤੇ ਇਹਦਾ ਆਪਾਂ ਤਰਤਾਲੀ ਹਜ਼ਾਰ ਮੁੱਲ ਕਰਦੇ ਹਾਂ।
ਤਰਤਾਲੀ।
ਹਾਂਜੀ।
ਲੈਣ ਦੇਣ ਵਿੱਚੋਂ ਛੋੜ ਛੱਪੇ?
ਉਹਦੇ ਚੋਂ ਇਹਦੇ ਚੋਂ ਹੋ ਜਾਊਗਾ ਥੋੜਾ ਬਹੁਤਾ, ਚਲੋ ਕਰ ਦਾਂਗੇ ਆਪਾਂ ਇਹਦੇ ਚੋਂ ਵੀ।
ਹਾਂ, ਕਰਦੇ ਆ ਜੇ।
ਹਾਂ ਹਾਂਜੀ।
ਕੋਈ ਮੰਨ ਲਾ ਹਜ਼ਾਰ ਪੰਜ ਸੌ ਦਾ ਗੱਲ ਕਾਦੀ ਵੀ ਕੋਈ ਦੂਰੋਂ ਨੇੜੇ ਆਉਣਾ, ਕਿਰਾਏ ਭਾੜੇ ਦਾ ਬੰਦਾ ਸੋਚ ਕੇ ਥੋੜਾ ਜਿਹਾ ਚੁੱਪ ਕਰ ਜਾਂਦਾ, ਉਹਨੇ ਦੇ ਵਿੱਚੋਂ ਲੈਸ ਲੂਸ ਵੇਖ ਲਿਆ ਜੇ।
ਹਾਂਜੀ ਮਾਨਤਾਨ, ਹਾਂ ਹਾਂਜੀ ਹਾਂਜੀ ਮਾਨਤਾਨ ਉਹ ਨਹੀਂ ਹੋ ਜੂ, ਕੋਈ ਨਹੀਂ ਮਾਨਤਾਨ ਕਰ ਦਾਂਗੇ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਮਾਨਤਨ ਹੋ ਜਾਊਗਾ। ਠੀਕ ਆ ਜੀ, ਮੇਰਾ ਭਰਾ ਕੋਈ ਸੰਪਰਕ ਕਰ ਲੇ, ਸਾਫ ਸੁਥਰੇ ਪਸ਼ੂ ਆ, ਮਗਰ ਇਹਦੇ ਵੱਛੀ ਆ। ਠੀਕ ਆ ਜੀ, ਗਿਆਰਾਂ ਕਿਲੋ ਇਸ ਵਕਤ ਦੁੱਧ ਤੇ ਫਿਲਹਾਲ ਇਹ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਈ ਆਪਾਂ। ਤਾਂ ਇੱਧਰ ਆਪਣੇ ਕੋਲ ਤੀਜੇ ਨੰਬਰ ਤੇ ਇੱਕ ਆਹ ਬੈੜ ਖੜੀ ਏ ਸਰਬਜੀਤ, ਇਹਦਾ ਕੀ ਵੇਰਵਾ ਵੀਰ?
ਹਾਂਜੀ। ਇਹ ਵੀ ਐਚ ਐਫ ਦੇ ਵਿੱਚ ਰਾਜ ਵੀਰੇ ਬਹੁਤ ਵਧੀਆ, ਮਤਲਬ ਬਹੁਤ ਫੈਸ਼ਨ ਫੂਸ਼ਨ ਵੈੜ ਦਾ।
ਵੱਛੀ ਵੱਛੀ ਚੰਗੀ ਆ ਕਿਵੇਂ, ਪਹਿਲਾਂ ਕਿ ਦੂਜੇ ਸੂਏ ਸੂਈ ਸੀ ਆਪਣੇ ਕੋਲੇ?
ਹਾਂਜੀ। ਇਹ ਦੂਜੇ ਸੂਏ ਸੂਈ, ਪਰ ਬਹੁਤ ਹੀ ਸ਼ਾਨਦਾਰ ਵੱਛੀ ਜਿਹਨੂੰ ਕਹਿ ਦਿੰਦੇ ਫਾਰਮ ਵਾਲੀ, ਉਹ ਚੀਜ਼ ਹੀ ਤੇ।
ਹਾਂ, ਨਹੀਂ ਚੰਗੀ ਆ, ਬੂਥੀ ਬਾਥੀ ਚੰਗੀ ਆ।
ਹਾਂਜੀ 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 ਹਾਂ ਬਹੁਤ,
ਬਾਕੀ ਖਲੋਣੀ ਖਲਾਣੀ ਤੋਂ ਜਾਂ ਉੱਪਰੋਂ ਮਤਲਬ ਕਿ ਕੰਗਰੋੜ ਰੀੜ ਦੀ ਹੱਡੀ ਦੀ ਗੱਲ ਕਰ ਲਈਏ, ਬੋਨ ਬਣ ਬਿਲਕੁਲ ਸਟੇਟ ਆ।
ਹਾਂਜੀ ਬਹੁਤ ਵਧੀਆ ਤੇ ਜਿਹਨੂੰ ਕਹਿੰਦੇ ਪੂਰੀ ਵਧੀਆ ਵੈੜ।
ਠੀਕ ਆ। ਤੇ ਇਹਦਾ ਸਰਬਜੀਤ ਸੂਆ ਹੈ ਆਪਣੇ ਕੋਲ ਦੂਜਾ ਹੀ ਸੂਈ ਆ।
ਦੂਜਾ ਸੂਈ। ਹਾਂਜੀ।
ਪਹਿਲਾ ਵੀ ਸੂਆ ਆਪਾਂ ਘਰੇ ਚੋਈ ਹੈ ਕਿ ਕਿਵੇਂ ਆ?
ਨਹੀਂ, ਇਹ ਉਦੋਂ ਆਪਾਂ ਲਿਆਂਦੀਆਂ ਸੀ ਫਾਰਮ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਇਹੋ ਸੂਆ ਆਪਣੇ ਕੋਲ।
ਆਪਦੇ ਮਤਲਬ ਕਿ ਫਾਰਮ ਦੇ ਵਿੱਚ ਐਨੀਮਲ ਕੁਝ ਕੁ ਆਪਾਂ ਮਤਲਬ ਕਿ ਖਰੀਦ ਕੇ ਵੀ ਪਾਏ ਆ।
ਹਾਂਜੀ, ਖਰੀਦ ਕੇ ਪਾਏ ਸੀ ਤਿੰਨ ਚਾਰ ਮਤਲਬ।
ਤੇ ਇਹ ਬੱਚੀ ਹੁਣ ਦੂਜਾ ਸੂਆ, ਤੇ ਕੋਈ ਇਹਦਾ ਸੱਜਰ ਦਾ ਦੁੱਧ ਕਿੰਨਾ ਸੀ, ਹੁਣ ਮੌਕੇ ਤੇ ਕਿੰਨਾ?
ਇਹ ਤਾਂ ਸੱਜਰ ਦਾ ਦੁੱਧ ਰਾਜ ਵੀਰੇ ਇਹ ਵੀ ਨੇ ਵੀ ਮੇਰੇ ਹਿਸਾਬ ਨਾਲ ਕੋਈ ਵੀਹ ਤੋਂ ਪਲੱਸ ਹੀ ਦਿੱਤਾ ਸੀ, ਤੇ ਹੁਣ ਇਸ ਟਾਈਮ ਇਹ ਗਿਆਰਾਂ ਕੁ ਕਿਲੋ ਤੇ ਚੱਲ ਰਹੀ ਆ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਇਸ ਵਕਤ ਗਿਆਰਾਂ ਕਿਲੋ ਆ, ਮਗਰ ਇਹਦੇ ਵੱਛੀ ਆ।
ਵੱਛੀ ਆ ਇਹਦੇ ਮਗਰ।
ਵੈਸੇ ਲਗਭਗ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਇਹਨੂੰ ਰਾਜ ਵੀਰੇ ਤਿੰਨ ਕੁ ਮਹੀਨੇ ਹੋਈ ਗਏ।
ਤਿੰਨ ਮਹੀਨੇ ਹੋ ਗਏ ਆ।
ਹਾਂਜੀ
ਠੀਕ ਆ ਜੀ। ਲਓ ਵੀ ਇਹ ਜਿਹੜੀ ਦੋਸਤੋ ਆਪਾਂ ਬੈਠ ਤੁਹਾਨੂੰ ਦਿਖਾ ਰਹੇ ਹਾਂ ਤੀਜੇ ਨੰਬਰ ਤੇ, ਤੇ ਦੂਜਾ ਸੂਆ ਸੂਈ ਆ, ਤਿੰਨ ਕੁ ਮਹੀਨਿਆਂ ਦੀ ਇਹ ਸੂਈ ਆ। ਸੋ ਸੱਜਰ ਨੇ ਜਿੰਨਾ ਜਿੰਨਾ ਦੁੱਧ ਚਵਾਇਆ ਉਹ ਵੀ ਆਪਾਂ ਨਾਲ ਦੀ ਨਾਲ ਹੀ ਪੁੱਛ ਰਹੇ ਆ। ਹੁਣ ਮੌਕੇ ਤੇ ਜਿਹੜਾ ਤੁਹਾਨੂੰ ਚਵਾ ਦੇਣਾ ਉਹ ਗਿਆਰਾਂ ਕਿਲੋ ਇਹਦੇ ਥੱਲੇ ਦੁੱਧ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਚੋ ਲੈਣਾ।
ਹਾਂਜੀ।
ਮਗਰ ਵੱਛੀ ਇਹਨਾਂ ਤੇ ਵੀ ਵੱਛੀ ਆ।
ਇਹਦੇ ਮਗਰ ਵੱਛੀ। ਹਾਂਜੀ ਹਾਂਜੀ।
ਤੇ ਚਵਾਈ ਚਵੂਈ ਦੀ ਸਰਬਜੀਤ ਇੱਕ ਦੱਸ ਦੇ ਪੂਰੀ।
ਚਵਾਈ ਹਾਂਜੀ ਬਿਲਕੁਲ ਉਦਾਂ ਤੇ ਸਾਫ਼ ਆ, ਬਸ ਅਗਲੇ ਥਣਾਂ ਚੋਂ ਥੋੜਾ ਜਿਹਾ ਦੁੱਧ ਮਗਰਲਿਆਂ ਨਾਲੋਂ ਫਰਕ ਆ, ਮਤਲਬ ਘੱਟ ਆ।
ਮਗਰ।
ਹਾਂਜੀ, ਅਗਲੇ ਥਣਾਂ ਚੋਂ ਘੱਟ ਆ ਦੁੱਧ, ਮਤਲਬ ਹੈ ਬਰਾਬਰ ਆ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਪੂਰਾ ਬਰਾਬਰ ਆ।
ਹਾਂ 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 ਜਿਵੇਂ ਆਪਾਂ ਕਹਿ ਦਈਏ ਵੀ ਗਾੜ ਪਛਾੜ ਦੀਆਂ ਕਈ ਅਗਲੇ ਪਿਛਲੇ ਥਣਾਂ ਦੀਆਂ ਵਹਿੜਾਂ ਪੂਰੀਆਂ ਹੁੰਦੀਆਂ ਨੇ, ਮਤਲਬ ਮੱਝਾਂ ਵਰਗਾ ਸਿਸਟਮ ਆ, ਅਗਲੇ ਥਣਾਂ ਦੇ ਵਿੱਚ ਦੁੱਧ ਘੱਟ ਆ ਤੇ ਮਗਰ ਜ਼ਿਆਦਾ।
ਪਰ ਤੂੰ ਅਗਲਿਆਂ ਚੋਂ ਹਾਂ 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 ਕਈਆਂ ਦੇ ਵਿੱਚ ਥੋੜਾ ਫਰਕ ਹੁੰਦਾ, ਕਈਆਂ 'ਚ ਜ਼ਿਆਦਾ ਵਾ। ਹਾਂਜੀ ਹਾਂਜੀ। ਘੱਟ ਆ, ਮਗਰ ਜ਼ਿਆਦਾ। ਹਾਂਜੀ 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 ਹਾਂਜੀ
ਗਿਆਰਾਂ ਕਿਲੋ ਹਾਜ਼ਰ ਦੁੱਧ ਹੀ ਹੈ ਨਾ। ਠੀਕ ਆ ਭਰਾ। ਲਓ ਵੀ ਗਿਆਰਾਂ ਕਿਲੋ ਦੋਸਤੋ ਦੁੱਧ ਇਹਦੇ ਥੱਲੇ ਹਾਜ਼ਰ ਆ। ਖੋਲ ਕੇ ਤੁਹਾਨੂੰ ਇੱਕ ਵਾਰੀ ਆਪਾਂ ਤੋੜ ਕੇ ਵੀ ਦਿਖਾ ਦਿੰਨੇ ਆ। ਵੱਛੀ ਵੁੱਛੀ ਬੂਥੀ ਬਾਥੀ ਪੂਰੀ ਤਸੱਲੀ ਨਾਲ ਦਿਖਾਉਣੇ ਆ। ਕੱਦ ਵੱਡਾ ਬੈੜ ਦਾ। ਠੀਕ ਆ ਜੀ।
ਹਾਂਜੀ।
ਅੱਗੇ ਬਣੀਆਂ ਸੌਰੀਆਂ ਤੇ ਨਹੀਂ ਕੋਈ ਵੇਰਵਾ ਇਹਨਾਂ ਦਾ ਹੈਗਾ?
ਇਹ ਇਹ ਬਣੀ ਜੇ ਇਹਦੇ ਇਹ ਆਈ ਹੋਈ ਆ, ਇਹਨੂੰ ਹੋਈ ਨੂੰ ਹੋ ਗਏ ਜੀ ਅੱਜ ਕੋਈ ਵੀਹ ਦਿਨ, ਵੀਹਾਂ ਤੋਂ ਪਲੱਸ ਹੀ ਹੋਊ ਇੱਕ ਅੱਧਾ ਦਿਨ।
ਇਹ ਹੀ ਹੋਈ ਇਹਨੂੰ ਫਿਰ।
ਹਾਂਜੀ ਤੇ ਹਾਂਜੀ ਹਾਂਜੀ।
ਠੀਕ ਹੈ, ਚਲੋ ਉਹ ਤਾਂ ਗਾਂ ਕਿਸੇ ਭਰਾ ਦਾ ਕਿਸਮਤ ਇਲਾਕਾ ਵੀ ਚੀਜ਼ ਨਿਕਲ ਆਉਂਦੀ ਆ। ਆਹ ਦੇਖੋ ਜੀ। ਬਾਕੀ ਕੋਈ ਭੂਰ ਛਿੱਟੇ ਵਾਲੀ ਗੱਲ ਤੇ ਨਹੀਂ?
ਨਹੀਂ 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 ਰਾਜ ਵੀਰੇ, ਬਾਕੀ ਚਵਾਈ ਦੀ ਸਾਫ ਆ।
ਠੀਕ ਆ ਜੀ।
ਹਾਂਜੀ।
ਤੇ ਕਾਲੀ ਰਹਿ ਗਈ।
ਫੇਸ ਕੁਆਲਿਟੀ ਬਹੁਤ ਵਧੀਆ ਹੈ।
ਹਾਂ, ਮਾੜਾ ਇੱਕ ਵਾਰੀ ਫਿਰ ਦਿਖਾ ਦਿਓ ਇਹਨੂੰ। ਆ ਲਓ, ਠੀਕ ਆ ਬਈ, ਬੰਨ ਲਓ ਬਈ।
ਹਾਂਜੀ,
ਠੀਕ ਆ। ਇਹਦਾ ਮੁੱਲ ਸਰਬਜੀਤ ਕੀ ਕਰਨਾ ਫਿਰ, ਇਹ ਕਿੰਨੇ ਦੀ?
ਇਹ ਰਾਜ ਵੀਰੇ ਵੈੜ ਉਦਾਂ ਤੇ ਚਲੋ ਬਹੁਤ ਚੰਗੀ ਆ, ਜਿਹਨੂੰ ਕਹਿ ਸਕਦੇ ਪੂਰੀ ਸਿਰੇ ਦੀ ਵੈੜ ਆ।
ਹਾਂ
ਚਲੋ ਹੁਣ ਦੁੱਧ ਦੇ ਹਿਸਾਬ ਨਾਲ ਆਪਾਂ ਦੁੱਧ ਵੀ ਚਲੋ ਡਾਊਨ ਹੋ ਗਿਆ।
ਹਾਂ ਹਾਂ ਨਹੀਂ, ਹੁਣ ਆਪਾਂ ਨੂੰ ਪਤਾ ਹੀ ਵੀ ਉੱਚੇ ਬੱਚੇ ਦੇ ਵਿੱਚ ਵੀ ਹੈਗੇ ਆ।
ਹਾਂਜੀ, ਉੱਚੇ ਬੱਚੇ ਦੇ ਵਿੱਚ ਚਲੋ।
ਚਲੋ ਕੋਈ ਸਮਾਂ ਚੋਈ ਚਵਾਈ ਚੁਈ ਵੀ ਕਰਤੀ ਫਾਰਮ ਤੇ।
ਹਾਂ, ਬਾਕੀ ਇਹ ਆ ਇਹਦੀ ਬਿਲਕੁਲ ਓਰੀਜਨਲ ਹੋਈ, ਜਿਹਨੂੰ ਆਪਾਂ ਕਹਿ ਦਿੰਦੇ, ਕਈ ਵਾਰ ਵੈਸੇ ਹੀ ਕਹਿ ਦਿੰਦਾ ਬੰਦਾ, ਤੇ ਮਤਲਬ ਪੂਰੀ ਗਾਰੰਟੀ ਵਾਲੀ।
ਹੁਣ ਮੰਨ ਲਓ ਵੀ ਚਲੋ ਪੀਕ ਤਾਂ ਤਾਂ ਕਹਿਣ ਪੁੱਛਣ ਦਾ ਆਪਣਾ ਇਹੋ ਫਰਜ਼ ਬਣਦਾ ਵੀ ਆਪਾਂ ਜੋ ਚੋਇਆ।
ਹਾਂ, ਬੜਾ। ਹਾਂਜੀ, ਮਤਲਬ ਜਿੰਨੀ ਹੋਈ ਆਪਾਂ ਉਹਨੂੰ ਹੋਈ ਕਵਾਂਗੇ, ਉਹਨਾਂ ਦੀ ਨਹੀਂ ਹੋਈ ਆਪਾਂ ਕਿਹਾ ਵੀ ਨਹੀਂ ਅਜੇ ਨਹੀਂ ਹੋਈ।
ਹਾਂ
ਹਾਂਜੀ, ਤੇ ਇਹਦਾ ਰਾਜ ਵੀਰੇ ਮੁੱਲ ਆ, ਇਹਦਾ ਆਪਾਂ ਤਰਤਾਲੀ ਹਜ਼ਾਰ ਰੁਪਇਆ ਕਰਦੇ।
ਹਾਂ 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 ਤਰਤਾਲੀ ਹਜ਼ਾਰ।
ਹਾਂਜੀ,
ਬਾਕੀ ਕੋਈ ਦੇ ਲੈ ਵੇਲੇ ਮੌਕੇ ਤੇ ਕਰ ਲਿਓ ਜੇ ਜਿੱਥੇ ਐਡਜਸਟਮੈਂਟ ਪੈਂਦੀ ਤੁਹਾਡੀ।
ਹੋ ਜੂ ਹੋ ਜੂਗਾ ਮਾਨ। ਹਾਂਜੀ, ਹੋ ਜੂਗਾ ਮਾਨ ਤਾਂ।
ਲਓ ਜੀ, ਤਰਤਾਲੀ ਹਜ਼ਾਰ ਦੋਸਤੋ ਲੈ ਦੇ ਆ ਤੇ ਬਾਕੀ ਮੌਕੇ ਤੇ ਛੋਟ ਛੱਪਾ ਹੋ ਜਾਊਗਾ। ਮੇਰਾ ਭਰਾ ਕੋਈ ਤੁਸੀਂ ਸੰਪਰਕ ਕਰ ਲਿਓ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ। ਸੋ ਇਹ ਦੋਸਤੋ ਵੈੜ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾਤੀ ਆ, ਠੀਕ ਆ ਜੀ। ਹਾਂਜੀ ਦੋਸਤੋ, ਇੱਧਰ ਜਿਹੜੀਆਂ ਦੋ ਵੜਾਂ ਰਹਿੰਦੀਆਂ ਸੀ, ਇੱਕ ਉਹਨਾਂ ਦੇ ਵਿੱਚੋਂ ਇੱਕ ਗੱਭਣ ਆ ਤਿਆਰੀ ਦੇ ਵਿੱਚ ਆ। ਉਹ ਪਰਲੇ ਪਾਸੇ ਤੁਸੀਂ ਡੱਬੀ ਵੈੜ ਦੇਖ ਰਹੇ ਜੇ, ਇੱਕ ਆ ਬਲੈਕ ਰੰਗ ਦੇ ਵਿੱਚ ਆ। ਇਹਦੀ ਆਪਾਂ ਡਿਟੇਲ ਇੱਕ ਵਾਰੀ ਕਰਦੇ ਆ ਸਟਾਰਟ। ਤੇ ਸਰਬਜੀਤ, ਆਹ ਵੱਛੀ ਆਪਣੇ ਕੋਲ ਕਿਵੇਂ ਆ, ਵੈੜ ਦੀ ਕੀ ਡਿਟੇਲ ਆ ਪੂਰੀ ਦੱਸ ਦਈਏ ਵੀਰੇ।
ਇਹ ਰਾਜ ਵੀਰੇ ਦੂਜਾ ਸੂਆ ਸੂਈ ਜੇ, ਤੇ ਇਹਨੂੰ ਸੂਈ ਨੂੰ ਹੋ ਗਿਆ ਕੋਈ ਦੋ ਮਹੀਨੇ ਦੇ ਲਗਭਗ ਹੋਈ ਚੱਲੇ ਆ।
ਹਾਂਜੀ, ਦੋ ਮਹੀਨੇ ਦੇ, ਸੂਆ ਦੂਜਾ, ਆਪਣੇ ਕੋਲ ਹੀ ਸੂਈ ਸੀ ਇਹ ਵੀ।
ਹਾਂ, ਦੋ ਹੀ ਹੋ ਗਏ ਤੇ ਲਾ। ਹਾਂਜੀ, ਆਪਣੇ ਕੋਲ ਹੀ ਸੂਈ
ਠੀਕ ਆ ਜੀ। ਦੁੱਧ ਹੁਣ ਕਿੰਨਾ ਇਹਦੇ ਥੱਲੇ?
ਦੋ, ਇਹਦੇ ਥੱਲੇ ਗਿਆਰਾਂ ਕਿਲੋ ਹੈਗਾ ਜੀ।
ਗਿਆਰਾਂ ਕਿਲੋ ਆ।
ਹਾਂਜੀ, ਬੱਚਾ ਵੱਛੀ ਹੈ ਮਗਰ।
ਬੱਚਾ ਹੈਗਾ ਮਗਰ? ਬੱਚੀ ਹੈ।
ਹਾਂਜੀ, ਜਰਸੀ ਦੇ ਵਿੱਚ ਆ।
ਠੀਕ ਆ ਜੀ।
ਹਾਂ,
ਮਤਲਬ ਕਿ ਪਹਿਲਾਂ ਵੀ ਜਿਹੜੀਆਂ ਵਹਿੜਾਂ ਸਾਰੀਆਂ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਤੇਰਾਂ ਚੌਦਾਂ ਇੱਥੇ ਕੀ ਚੱਲਣ ਡਏ ਬੱਚੇ।
ਇੱਥੇ ਕੀ, ਹਾਂਜੀ, ਸਾਰੀਆਂ ਇੱਥੇ ਕੀ ਚੱਲਣ ਦੀਆਂ ਸਾਰੀਆਂ।
ਠੀਕ ਆ ਜੀ।
ਹਾਂਜੀ
ਬਾਕੀ ਇਹਦਾ ਕੋਈ ਸੱਜਰ ਦਾ ਦੁੱਧ ਨੋਟ ਕਰਾ ਦੋਗੇ ਕਿੰਨਾ ਕੁ ਸੀਗਾ?
ਹਾਂਜੀ, ਇਹ ਵੀ ਵੀਹ ਤੋਂ ਪਲੱਸ ਹੀ।
ਹੈ ਵੀਹ ਤੋਂ ਪਲੱਸ ਸੀ।
ਹਾਂਜੀ, ਮਤਲਬ ਵੀਹ ਇੱਕੀ ਵੀਹ ਇੱਕੀ।
ਲਓ ਵੀ ਭਰਾਵੋ, ਉੱਚੇ ਬੱਚੇ ਦੇ ਵਿੱਚ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਵੀਹ ਤੋਂ ਪਲੱਸ ਹੀ ਇਹ ਵੈੜ ਸੀ, ਹੁਣ ਗਿਆਰਾਂ ਕਿਲੋ ਆ।
ਹਾਂ ਹਾਂ
ਤੇ ਚੋਣ ਜਾਣ ਦੀ ਇਹਦੀ ਕੀ ਸਥਿਤੀ ਵੀਰੇ, ਸਾਫ ਸੁਥਰੀ ਆ?
ਹਾਂਜੀ, ਸਾਫ ਆ।
ਠੀਕ।
ਥੋੜੀ ਮੰਨ ਲਓ ਥੋੜਾ ਸਖਤਪਨ ਜਿੱਦਾਂ ਕਟਰੀ ਕਹਿ ਦਿੰਦੇ ਸਾਹੀਵਾਲ ਦੇ ਵਿੱਚ।
ਹਾਂ, ਥੋੜਾ ਕਰੂੜ ਆਪਾਂ ਕਹਿ ਦਿੰਦੇ, ਮਾੜਾ ਕਰੜਾ ਜਿਹਾ ਆਪਾਂ।
ਹਾਂ, ਥੋੜੀ ਮਤਲਬ ਜ਼ਿਆਦੀ ਨਹੀਂ ਵੀ ਆਮ ਚੋ ਸਕਦੇ ਭਾਵੇਂ ਕੋਈ ਭੈਣ।
ਹਾਂ, ਵੀ ਬੰਦਾ ਨਾਰਮਲੀ ਚੋ ਸਕਦਾ, ਕੋਈ ਭੈਣਾਂ ਜਿਹੜੀਆਂ ਚਵਾਈ ਕਰਦੀਆਂ ਨੇ ਰੂਟੀਨ 'ਚ ਕਰ ਸਕਦੀਆਂ ਨੇ ਚਵਾਈ।
ਹਾਂ, ਭਾਵੇਂ ਕੋਈ, ਹਾਂ, ਹੋ ਜੂਗੀ ਹੋ ਜੂਗੀ ਨਾਰਮਲ। ਹਾਂਜੀ, ਮਤਲਬ ਓਨੀ ਬੋਲੀ ਜਿੱਦਾਂ ਐਚ ਐਫ ਕਹਿ ਦਿੰਨੇ ਆਪਾਂ, ਓਨੀਆਂ ਨਹੀਂ, ਪਰ ਹੈ ਬਿਲਕੁਲ ਸਾਫ ਸੁਥਰੀ ਆ।
ਹਾਂਜੀ ਹਾਂਜੀ। ਲਓ ਜੀ, ਆਹ ਦੇਖੋ, ਠੀਕ ਆ ਜੀ। ਸੋ ਗਿਆਰਾਂ ਕਿਲੋ ਦੋਸਤੋ ਇਹਦੇ ਥੱਲੇ ਹੁਣ ਦੁੱਧ ਆ, ਵੱਛੀ ਮਗਰ ਆ। ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ ਆਪਾਂ। ਤੇ ਕੱਦ ਕੁੱਦ ਬੈਠ ਦਾ ਪੂਰਾ ਚੰਗਾ, ਠੀਕ ਆ ਜੀ, ਪੂਰੀ ਮਜ਼ਬੂਤ ਆ, ਵਜਨ weight ਪੂਰਾ, ਠੀਕ ਆ।
ਹਾਂਜੀ, ਬਹੁਤ।
ਤੇ ਇਹਦਾ ਸਰਬਜੀਤ ਮੁੱਲ ਵੀ ਦੱਸ ਦਿਓ ਨਾਲ ਦੀ ਨਾਲ, ਕਿੰਨਾ ਕਰਦੇ ਵੀਰੇ?
ਇਹਦਾ ਮੁੱਲ ਰਾਜ ਵੀਰੇ ਜਾਇਜ਼ ਹੀ ਆਪਾਂ ਕਰਨਾ ਇਹਦਾ ਵੀ।
ਹਾਂਜੀ,
ਇਹਦਾ ਵੀ ਉਹਨਾਂ ਦੂਜਾ ਪੰਤਾਲੀ ਹਜ਼ਾਰ ਆਪਾਂ ਉਹਦੇ ਕਿ ਜਿੰਨਾ ਹੀ ਕਰਦੇ ਮੁੱਲ।
ਪੰਤਾਲੀ।
ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਇਹ ਵੀ ਦੋਸਤੋ ਪੰਤਾਲੀ ਹਜ਼ਾਰ ਦੇ ਵਿੱਚ ਮਿਲ ਜੂਗੀ। ਥੋੜਾ ਜਿਹਾ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ।
ਬਾਕੀ ਮਾਨਤਾਨ ਹੋ ਜਾਊਗਾ, ਮਾਨਤਾਨ ਹੋ ਜਾਊਗਾ ਇਹਦੇ ਚੋਂ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਸੋ ਵੀਹ ਕਿਲੋ ਦੁੱਧ ਸੱਜਰ ਦਿੰਦੀ ਰਹੀ ਆ। ਹੁਣ ਫਿਲਹਾਲ ਜਿਵੇਂ ਜਿਵੇਂ ਪਸ਼ੂ ਵੀਰ ਸੇਲ ਕਰਦਾ ਪਿਆ, ਤਕਰੀਬਨ ਕੋਈ ਢਾਈਆਂ ਤਿੰਨਾਂ ਤਿੰਨਾਂ ਮਹੀਨਿਆਂ ਦੇ ਪਹਿਲਾਂ ਵੀ।
ਤਾਂ ਮੰਨ ਲਓ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਵਧਣਗੀਆਂ ਸਾਰੀਆਂ ਹੀ, ਕਿਉਂਕਿ ਅਜੇ ਸੇਵਾ ਤੋਂ ਖੁੰਝੀਆਂ ਮੇਰੇ ਕੋਲ ਤਿੰਨ।
ਹਾਂ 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 ਵੀ ਗੱਲ ਇਹ ਵੀ ਪਹਿਲਾਂ ਵੀ ਨੋਟ ਕਰਾਇਆ ਵੀ ਮਾਲ ਪਸ਼ੂ ਜ਼ਿਆਦਾ ਹੋਣ ਕਰਕੇ ਵੀ ਤੁਹਾਨੂੰ।
ਹਾਂਜੀ ਹਾਂਜੀ, ਹੈ। ਮਤਲਬ ਇਹ ਨਹੀਂ ਵੀ ਕੋਈ ਕਾਹਲੀ ਚੋਣ ਦੇ ਵਿੱਚ, ਬਿਲਕੁਲ ਠੰਡੀ ਧੀਰੀ ਆ।
ਹੂੰ ਹੂੰ
ਮੈਂ ਤੇ ਚਲੋ ਮਸ਼ੀਨ ਨਾਲ ਚਵਾਈ ਕਰਦਾ ਵਾਂ, ਤੇ ਬਾਕੀ ਆ ਮਸ਼ੀਨ ਨਾਲ ਤਾਂ ਨਹੀਂ ਜੇ ਪੈਂਦੀ ਬਿਲਕੁਲ ਵੀ ਮੈਂ ਕਦੀ ਪਾਇਆ, ਤੇ ਉਦਾਂ ਮਤਲਬ ਜੇ ਹੱਥ ਨਾਲ ਚਵਾਈ ਕਰਨੀ ਆ ਤੇ ਚਲੋ ਸੇਫਟੀ ਵਾਸਤੇ ਕੋਈ ਪਾ ਲੇ ਤੇ ਵਧੀਆ ਗੱਲ ਆ।
ਹਾਂ, ਵੰਗਾ ਵੰਗਾ ਤੇ ਲੋੜ ਪਾਉਣ ਦੀ ਪੈਂਦੀ ਨਹੀਂ। ਆਹ ਠੀਕ ਆ।
ਆ ਵੇਖੋ, ਉਦਾਂ ਕੋਈ ਚੱਕਰ ਨਹੀਂ।
ਹਾਂ ਵੀ ਉਹ ਕੋਈ ਲੱਤ ਛੜ ਵਾਲੀ ਗੱਲਬਾਤ ਨਹੀਂ ਗੀ ਵੀ ਕੋਈ ਭੈਣ ਭਰਾ ਆਪਣਾ ਕਹੇ ਵੀ ਕੋਈ ਲੱਤ ਮਾਰ- ਮਾਰਨ ਵਾਲਾ ਪਸ਼ੂ ਨਾ ਹੋਵੇ, ਹੋਰ ਗੱਲ ਕੋਈ ਨਹੀਂ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਤੇ ਇਹ ਸਰਬਜੀਤ ਤਰਤਾਲੀ ਦੀ ਕਿ ਪੰਤਾਲੀ ਦੀ?
ਪੰਤਾਲੀ ਕਰ ਦਾਂਗੇ, ਕੋਈ ਨਹੀਂ ਮਾਨਤਾਨ, ਤਰਤਾਲੀ ਦੀ ਲਾ ਦਿਓ, ਚਲੋ ਕੋਈ ਨਹੀਂ, ਆਪਣਾ ਕੋਲੋਂ ਮੰਨ ਲਓ ਦੇਣੀਆਂ, ਆਪਾਂ ਕਿਹੜੇ ਵੀ ਲਿਆਂਦੀਆਂ ਵੀ।
ਠੀਕ ਆ। ਆ ਵੀ ਚਲੋ ਇਹਨਾਂ ਵੀ ਪਸ਼ੂ ਚੋਏ ਚਵਾਏ ਵੀ ਆ, ਮੰਨ ਲਾ ਵੀ ਸੱਜਰ ਪਸ਼ੂ ਆਪਾਂ ਕੋਈ ਦੋ ਮਹੀਨੇ ਚਾਹੇ ਤਿੰਨ ਮਹੀਨੇ ਸਮਾਂ ਚੋਏ ਚਵਾਏ ਆ।
ਹਾਂ ਹਾਂਜੀ ਹਾਂਜੀ ਹਾਂ ਪਹੂ ਹਾਂਜੀ, ਜਿਹੜਾ ਪਹੂ ਲਿਆਂਦਾ ਹੁੰਦਾ ਉਹਦੇ ਚ ਹੁੰਦਾ ਵੀ ਆਪਾਂ ਇੰਨੇ ਪੈਸੇ ਲਾ ਕੇ ਲਿਆਂਦਾ, ਇੰਨੇ ਦਾ ਦੇਣਾ ਇਹਦੇ, ਚਲੋ ਆਪਾਂ ਹੁਣ ਚੋਈਆਂ ਵਾਂ ਤੇ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂ
ਲਓ ਵੀ ਇਹ ਵੀ ਦੋਸਤੋ ਤੁਹਾਨੂੰ ਮਿਲ ਜੂਗੀ ਛੋਟ ਛੱਪੇ ਕਰਕੇ। ਵੈੜ ਬੂੜ ਚੰਗੀ ਆ, ਬਾਕੀ ਵੈੜ ਪਾਖਾ ਨਵਾਂ ਅੰਗ ਆ, ਠੀਕ ਆ ਜੀ। ਤੇ ਅੱਗੇ ਬਣੀ ਸਣੀ ਨਾ ਕੋਈ ਵੀ
ਇਹ ਇਹਦੀ ਇਹ ਆਈ ਹੋਈ ਜੀ।
ਦੱਸ ਦਿਓ ਵੇਰਵਾ ਕਿੰਨੇ ਕੁ ਟਾਈਮ ਦਾ
ਹਾਂਜੀ, ਇਹਦੀ ਪੰਦਰਾਂ ਦੇ ਪੰਦਰਾਂ ਦਿਨ ਲਗਭਗ ਹੋ ਗਏ ਦੀ ਆਈ ਹੋਈ ਆ।
ਵੀ ਹੋਈ ਹੈ ਵੀਰ ਇਹ ਆਈ।
ਹਾਂਜੀ ਹਾਂਜੀ, ਦੋ ਦੀ ਹੋਈ ਆ, ਦੋ ਬਗੈਰ।
ਠੀਕ ਹੈ ਜੀ। ਇਸ ਤੋਂ ਹਾਂਜੀ ਇੱਧਰ ਸਰਬਜੀਤ ਆਪਣੇ ਕੋਲ ਜਿਹੜੀ ਆਹ ਬੱਚੀ ਆ, ਇਹ ਗੱਭਣ ਤਿਆਰੀ ਦੇ ਵਿੱਚ, ਕਿੰਨਾ ਕੁ ਲੈ ਜੂ ਸਮਾਂ ਜੇ?
ਹਾਂ, ਇਹ ਗੱਬਣ ਤਿਆਰੀ ਚ। ਇਹ ਸਮਾਂ ਲੈ ਜੂ ਕੀ, ਮੈਨੂੰ ਲੱਗਦਾ ਹਫਤਾ ਲੈ ਜੂ।
ਹਫ਼ਤਾ ਕੁ।
ਹਾਂਜੀ, ਪੰਜ ਤੋਂ ਸੱਤ ਦਿਨ ਖੜੂਗੀ ਅਜੇ।
ਸੂਬਿਆਂ ਚ ਕਿੰਨਵਾਂ ਫਿਰ ਹੋਊਗੀ?
ਸੂਏ ਚ ਪਲਾਉਣੀ ਹੈ ਪਹਿਲਾ ਸੂਏ ਚ।
ਪਹਿਲਾਂ ਨੀ ਵੱਛੀ ਆ, ਕਰਿਓ ਇਹਨੂੰ।
ਹਾਂਜੀ, ਪਹਿਲਣ।
ਲਓ ਵੀ ਇਹ ਪਹਿਲਾਂ ਦੋਸਤੋ ਵੱਛੀ ਆ ਪਲੂਣ, ਪਹਿਲਾ ਸੂਆ ਵੱਛੀ ਨੇ ਸੂਣਾ
ਤਿਆਰੀ ਤੁਰੀ ਅਜੇ ਬਹੁਤ ਕਰੂਗੀ।
ਆ। ਚੰਗੀ ਬਣੀ ਥਣੀ ਆ, ਮੂੰਹ ਮੱਥੇ ਦੀ ਚੰਗੀ ਆ।
ਹਾਂ ਹਾਂਜੀ ਹਾਂਜੀ ਹਾਂਜੀ, ਚੰਗੀ ਆ ਵੈੜ।
ਸੋ ਬਾਕੀ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਚੰਗਾ ਵੱਛੀ ਦਾ, ਠੀਕ ਆ ਜੀ।
ਹਾਂਜੀ
ਆਹ ਦੇਖੋ, ਸੋ ਪਹਿਲਾ ਸੂਆ ਵੱਛੀ ਨੇ ਸੂਣਾ, ਠੀਕ ਆ ਜੀ।
ਹਾਂ,
ਸੋ ਤਿਆਰੀ ਦੇ ਵਿੱਚ ਹੀ ਆ ਤਕਰੀਬਨ, ਲੈ ਜੇ ਦੋ ਲੈ ਜੇ ਚਾਰ ਲੈ ਜੇ, ਹਾਂ ਅੱਜ ਹੋਰ ਤੇ ਕੱਲ ਹੋਰ ਗੱਲ ਬਣ ਜਾਣੀ ਹਨਾ।
ਹੁਣ ਤੇ ਦਿਨ ਹਾਂ ਦਿਨੋਂ ਦਿਨ ਲਾਉਂਦੀ ਆਉਂਦੀ ਹੈ ਇਹ। ਹਾਂ ਹਾਂਜੀ ਹਾਂਜੀ ਹਾਂਜੀ, ਹਨੇਰਾ ਕਰਕੇ ਥੋੜੀ ਜਿਹੀ ਡਰਦੀ ਆ, ਇੱਕ ਆਪਣਾ ਦੋ ਜਾਣੇ ਕਰਕੇ ਖਲੋਤੇ ਨਾ।
ਹਾਂ ਕੋਈ ਗੱਲ ਨਹੀਂ, ਵੱਛੀ ਸਾਰੀ ਸਾਫ ਸੁਥਰੀ ਆ, ਵੀ ਉਹ ਨਹੀਂ ਹੈਗਾ ਕੋਈ ਸ਼ੋਕਰ ਸ਼ਾਕਰ ਦੀ ਕਾਹਲੀ ਨਹੀਂ ਪੈਂਦੀ ਹਨਾ ਵੈਸੇ।
ਹਾਂ ਬਿਲਕੁਲ ਹਾਂਜੀ, ਸਾਫ ਹੈ।
ਚਲੋ ਆਹ ਦੇਖੋ ਟਿੱਪਣ ਟੁੱਪਣ ਐਨ ਓਕੇ ਰਿਪੋਰਟ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਓਕੇ ਓਕੇ ਬਿਲਕੁਲ।
ਮਾੜਾ ਜਿਹਾ ਸਰਬਜੀਤ ਖੋਲ ਕੇ ਇੱਥੇ ਨੇੜਿਓਂ ਮਾੜਾ ਘੁਮਾ ਕੇ ਦਿਖਾ ਦਈਏ, ਕਿਉਂਕਿ ਪਸ਼ੂ ਸਾਰੇ ਤੁਹਾਡੇ ਅੰਦਰ ਵੱਜ ਗਏ ਮੈਨੂੰ ਲੱਗਦਾ, ਉਹਦੇ ਕਰਕੇ ਭੱਜ ਦੌੜ ਜੀ ਕਰਦੀ ਆਉਣ ਭੱਜਣ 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 ਦਾ ਪਸ਼ੂ ਆ।
ਹਾਂਜੀ, ਜਿੱਦਾਂ ਮਰਜ਼ੀ ਵੀ ਹੈ। ਹਾਂਜੀ ਹਾਂਜੀ ਹਾਂਜੀ, ਉਹ ਮਤਲਬ ਹਨੇਰੇ ਆਪਾਂ ਕੱਢੀਆਂ ਨਹੀਂ ਕਦੀ ਨਾ, ਥੋੜਾ ਹਨੇਰਾ ਹੋ ਗਿਆ ਤੇ ਗੋਕਾ ਤੁਹਾਨੂੰ ਪਤਾ ਹਨੇਰੇ ਤੋਂ ਡਰਦਾ।
ਹਾਂ ਲਓ ਜੀ, ਇੱਕ ਵਾਰੀ ਜਿੰਨਾ ਹੋ ਸਕਦਾ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਸੋ ਥਣਾ ਥੁਣਾ ਦੀ ਸਾਫ ਸੁਥਰੀ ਆ, ਕੋਈ ਫੋੜ ਛਾਂਕ ਨਹੀਂ ਗੀ। ਸੋ ਥਣ ਚਾਰ ਹੀ ਆ ਪ੍ਰੋਪਰ। ਆਹ ਦੇਖੋ
ਆ ਜਾ।
ਵੀ ਆਈ ਖਲੋਤੀ ਆ ਕੋਈ ਦੋ ਚੌਂ ਦਿਨਾਂ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ ਤਿਆਰੀ ਤੇ।
ਲਓ ਜੀ, ਠੀਕ ਆ। ਸੋ ਬਾਕੀ ਦੋਸਤੋ ਥੱਲਿਓਂ ਚੰਗੀ ਬਣੀ ਆਉਂਦੀ ਆ। ਸੋ ਚਾਰੇ ਥਣ, ਸਪੇਸ ਗੈਪ ਚੰਗਾ। ਥੋੜਾ ਜਿਹਾ ਮੈਂ ਤੁਹਾਨੂੰ ਹੋਰ ਦਿਖਾ ਦੇਣਾ ਲਾਗਿਓ ਜਿੱਥੋਂ ਤੱਕ ਆਪਾਂ ਮੌਕੇ ਤੇ ਦੇਖ ਰਹੇ ਹਾਂ, ਠੀਕ ਆ ਜੀ। ਆਹ ਦੇਖੋ, ਠੀਕ ਹੈ। ਤੇ ਸਰਬਜੀਤ, ਇਹਦਾ ਲੈਣ ਦੇਣ ਦੱਸ ਦੇ, ਕੋਈ ਨਹੀਂ ਬਣਦੇ ਵੀਰੇ, ਇਹਦਾ ਲੈਣ ਦੇਣ ਦੱਸ ਦਿਆ ਜੇ।
ਹਾਂਜੀ, ਇਹਦਾ ਤੇ ਆਪਾਂ ਸੱਤਰ ਦੀ ਦੇ ਦਾਂਗੇ।
ਇਹਦਾ ਮੁੱਲ ਕੀ? ਸੱਤਰ ਦੀ ਦੇ ਦਾਂਗੇ ਅੱਜ।
ਹਾਂਜੀ,
ਲਓ ਦੋਸਤੋ, ਹਜ਼ਾਰ ਦੋ ਹਜ਼ਾਰ ਵੀਰਾਂ ਦਾ ਵੀ ਸਾਈ ਪਾਈ ਸੀਗੀ ਕਿਸੇ ਭਰਾ ਨੇ, ਫਿਲਹਾਲ ਚਲੋ ਨਹੀਂ ਆਏਗਾ, ਕੋਈ ਪੈਸੇ ਨਹੀਂ ਬਣੇ ਜਾਂ ਕੋਈ ਸੌ ਮਜਬੂਰੀ ਹੋ ਸਕਦੀ ਆ। ਤੇ ਫਿਲਹਾਲ ਅੱਜ ਸੱਤਰ ਹਜ਼ਾਰ ਦੀ ਤੁਹਾਨੂੰ ਮੱਛੀ ਮਿਲ ਜੂਗੀ, ਸਾਫ ਸੁਥਰੀ ਆ। ਸੋ ਜਰਸੀ ਦੇ ਵਿੱਚ ਕ੍ਰੋਸ ਆ, ਬਾਕੀ ਕੱਦ ਵੱਡਾ, ਠੀਕ ਆ ਜੀ। ਥੱਲੇ ਭਾਂਡੇ ਦੀ ਸਾਫ ਸੁਥਰੀ ਆ, ਜਿੱਥੋਂ ਤੱਕ ਹੁਣ ਮੌਕੇ ਦਾ ਆਪਾਂ ਵੇਖ ਕੇ ਤੁਹਾਨੂੰ ਦੱਸ ਸਕਦੇ ਆ, ਠੀਕ ਆ ਜੀ। ਅੱਗੇ ਆਣ ਕੇ ਮੇਰਾ ਭਰਾ ਆਪਣੀ ਟਿੱਪ ਕੇ ਭਰਾ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਆਪਣਾ ਹੱਕ ਸਮਝੋ, ਠੀਕ ਆ ਜੀ। ਥੋੜੇ ਪੈਸੇ ਲੱਗਣੇ ਚਾਹੇ ਬਹੁਤੇ, ਤਸੱਲੀ ਜ਼ਰੂਰ ਕਰੋ, ਠੀਕ ਆ। ਤੇ ਸਰਬਜੀਤ, ਇਹ ਅੱਜ ਨਾਗ ਨੇ ਵੀਰੇ ਆਪਣੇ ਕੋਲ।
ਬੈੜ ਚੰਗੀ। ਹਾਂਜੀ, ਬੈੜ ਬਹੁਤ ਸਾਫ ਸੁਥਰੀ ਵੀਰੇ।
ਹਾਂ ਨਹੀਂ ਚੰਗੀ ਹੈ ਵੀਰੇ, ਜਿੰਨੀ ਵੀ ਆ ਸਾਫ ਸੁਥਰੀ ਆ। ਤੇ ਇੱਕ ਨੰਬਰ ਸਰਬਜੀਤ ਆਪਣੇ ਕਰ ਦਿਓ ਸਾਂਝੀ ਵੀਰੇ।
ਹਾਂਜੀ, ਅਠਾਸੀ ਸੱਤ ਅਠਾਈ ਅੜਤਾਲੀ ਤਿੰਨ ਸੌ ਚੌਵੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਤੁਸੀਂ ਕਾਲ ਕਰੋ। ਅੱਜ ਪੰਜ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਸੀ, ਤਿੰਨ ਤੋਂ ਚਾਰ ਨਗ ਜਿਹੜੇ ਉੱਚੇ ਬੱਚੇ ਦੇ ਵਿੱਚ ਪਸ਼ੂ ਤੁਹਾਨੂੰ ਦਿਖਾਏ ਆ। ਤੇ ਇਹ ਵੱਛੀ ਗੱਬਣ ਤੁਹਾਨੂੰ ਤਿਆਰੀ ਦੇ ਵਿੱਚ ਜਿਹੜੀ ਹੁਣ ਖੜੀ ਆ, ਠੀਕ ਆ, ਦਿਖਾ ਦਿੱਤੀ ਆ। ਬੱਚੇ ਇੱਕ ਵਾਰ ਦਿਖਾ ਦਿੰਦੇ ਆ ਸਰਬਜੀਤ, ਬੱਚੇ ਦਿਖਾ ਦਈਏ ਵੀਰੇ।
ਹਾਂਜੀ, ਵੱਛੀਆਂ।
ਜਿਹੜੀਆਂ ਦੋਸਤੋ ਤਿੰਨ ਵਹਿੜਾਂ ਸੂਈਆਂ, ਮਤਲਬ ਕਿ ਉੱਚੇ ਬੱਚੇ ਦੇ ਵਿੱਚ ਉਹਨਾਂ ਦੇ ਬੱਚੇ ਹੈਗੇ ਆ, ਇੱਕ ਬਗੈਰ ਬੱਚਿਓਂ ਸੀਗੀ, ਠੀਕ ਹੈ ਜੀ। ਉਹ ਚਲੋ ਹੁਣ ਆਪਾਂ ਕੀ ਕਰ ਸਕਦੇ ਆ, ਫਿਲਹਾਲ ਜਿਹੜੇ ਹੁਣ ਤਿੰਨ ਬੱਚੇ ਮੌਕੇ ਤੇ ਮੌਜੂਦ ਆ ਉਹ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ।
ਹਾਂਜੀ
ਜਿਹੜੀ ਆਪਾਂ ਵਿਖਾਈ ਸੀ ਸਰਬਜੀਤ, ਇੱਕ ਚੌਦਾਂ ਕਿਲੋ ਵਾਲੀ, ਉਹ ਤਾਂ ਬਗੈਰ ਬੱਚੇ ਤੋਂ ਸੀ।
ਹਾਂਜੀ, ਉਹ ਬਗੈਰ ਬੱਚੇ ਤੋਂ।
ਤੇ ਇੱਕ ਜਿਹੜੀ ਆਪਾਂ ਦੂਜੇ ਨੰਬਰ ਤੇ ਦਿਖਾਈ ਸੀਗੀ, ਉਹਦੀ ਬੱਚੀ ਕਿਹੜੀ ਹੈ ਵੀਰੇ?
ਦੂਜੇ ਦੂਜੇ ਤੇ ਆਪਾਂ ਦਿਖਾਈ ਸੀ,
ਹਾਂ, ਡੱਬੀ ਵੈੜ ਸੀ ਜਿਹੜੀ
ਹਾਂ ਹਾਂ, ਡੱਬੀ ਵੈੜ ਵਿਖਾਈ ਸੀ ਉਹਦੀ ਆ ਆਇਰ ਸ਼ਰ।
ਆਰ ਸ਼ਹਿਰ ਦੇ ਵਿੱਚ ਆ ਗਈ ਡੱਬੀ ਹੈ, ਇਹ ਬੱਚੀ ਉਹਦੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਡੱਬੀ। ਹਾਂਜੀ
ਉਸ ਤੋਂ ਬਾਅਦ ਆਪਾਂ ਇੱਕ ਦਿਖਾਈ ਸੀ ਜਿਹੜੀ ਬਲੈਕ ਰੰਗ ਦੀ ਵੱਛੀ ਬੋਦੀ ਵਾਲੀ ਤੀਜੇ ਨੰਬਰ ਤੇ, ਜਿਹੜੀ ਗਿਆਰਾਂ ਗਿਆਰਾਂ ਕਿਲੋ ਦੁੱਧ ਸੀ ਜਿਹਦੇ ਥੱਲੇ ਐਚ ਐਫ ਦੇ ਵਿੱਚ ਆ ਚਿੱਟੀ ਚਿੱਟੀ ਆ ਗਈ ਆ।
ਹਾਂਜੀ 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 ਹਾਂਜੀ, ਐਚ ਐਫ ਦੇ ਵਿੱਚ ਹੀ। ਹਾਂ, ਉਹਦੀ ਆ ਵੀਰ ਆ ਵਾਈਟ ਦੇ ਵਿੱਚ ਚਿੱਟੀ। ਹਾਂਜੀ
ਲਓ ਜੀ, ਇਹਦੀ ਆ ਚਿੱਟੀ ਵੱਛੀ ਸੀ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਤਕਰੀਬਨ ਕੋਈ ਤਿੰਨ ਤਿੰਨ ਸਾਢੇ ਤਿੰਨ ਕੋਈ ਢਾਈ ਮਹੀਨੇ ਆ, ਤੁਸੀਂ ਆਈਡੀਆ ਲਾ ਲਿਓ ਬੱਚੇ ਦੇਖ ਕੇ, ਠੀਕ ਆ ਜੀ।
ਹਾਂਜੀ, ਇਹ ਹਾਂ, ਇਹ ਤਿੰਨਾਂ ਕੁ ਮਹੀਨਿਆਂ ਦਾ ਸੂਆ ਸੀ ਉਹਦਾ, ਜਿਹੜੀ ਆਪਾਂ ਦੋ ਨੰਬਰ ਤੇ ਮਤਲਬ ਵਿਖਾਈ ਸੀ ਤੇ ਤਿੰਨ ਨੰਬਰ ਤੇ।
ਠੀਕ ਆ ਜੀ, ਹੈ ਮਗਰ ਵੱਛੀਆਂ ਹੀ ਆ।
ਹਾਂਜੀ, ਤਿੰਨ ਨੰਬਰ ਤੇ।
ਅੱਗੇ ਆਪਣੇ ਕੋਲ ਜਿਹੜੀ ਵਿਖਾਈ ਸੀ ਆਪਾਂ
ਹਾਂ, ਕਾਲੀ ਕਾਲੀ ਜਿਹਦੀ, ਹਾਂ, ਬਲੈਕ ਮੈਂਗੋ ਦੇ ਵਿੱਚ ਜਿੱਦਾਂ ਉਹਦੇ ਆ ਮਤਲਬ ਜਰਸੀ।
ਬਲੈਕ ਵਿਖਾਈ ਸੀ, ਹਾਂ, ਉਹਦਾ ਬੱਚਾ ਸੀ ਜਿਹੜੀ ਇੱਕ ਮਤਲਬ ਐਚ ਐਫ ਤੇ ਕੋਈ ਸਾਹੀਵਾਲ ਦਾ ਕ੍ਰੋਸ ਸੀ, ਇਹ ਬਲੈਕ ਰੰਗ ਸੀ, ਲਾਲ ਰੰਗ 'ਚ ਬੱਚਾ ਸੀ।
ਹਾਂ, ਉਹ ਕ੍ਰਾਸ। ਹਾਂਜੀ, ਇਹ ਜਰਸੀ ਦੇ ਵਿੱਚ ਹੀ ਆ ਗਈ ਉਹ। ਹਾਂ, ਲਾਲ ਜੀ। ਹਾਂਜੀ,
ਲਓ ਜੀ, ਇਹ ਦੋਸਤੋ ਬੱਚੇ ਸੀ, ਇੱਕ ਬਗੈਰ ਬੱਚਿਓ ਸੀ ਤੇ ਚਾਰ ਵੈੜਾਂ ਟੋਟਲ ਸੀ ਜਿਹੜੀਆਂ ਉੱਚੇ ਬੱਚੇ ਦੇ ਵਿੱਚ ਸੀ।
ਹਾਂ ਹਾਂ, ਇਹ ਬੱਚੀਆਂ ਹੀ ਆ ਤਿੰਨੇ।
ਇਹ ਬੱਚੀਆਂ ਹੋਈਆਂ ਤਿੰਨਾਂ ਦੇ ਮਗਰ, ਤੇ ਇੱਕ ਜਿਹੜੀ ਬਿਲਕੁਲ ਸੱਜਰ ਤਾਜੀ ਸੂਣ ਵਾਲੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾਤੀ ਹੈ।
ਹਾਂਜੀ
ਓਕੇ ਸਰਬਜੀਤ, ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ। ਵਾਹ।